ਉਹ ਚਾਰਾ ਜਿਸ ਨੂੰ ਹਰੇ ਚਾਰੇ ਦੀ ਬੈਂਕ ਕਿਹਾ ਜਾਂਦਾ ਆ, ਇਹ ਉਹ ਚਾਰਾ ਆ ਮੇਰੇ ਪਿੱਛੇ ਖੜਾ ਆ, ਤੁਸੀਂ ਦੇਖ ਸਕਦੇ ਆ। ਅਸਲ 'ਚ ਇਹ ਨੇਪੀਅਰ ਬਾਜਰਾ ਆ। ਨੇਪੀਅਰ ਬਾਜਰਾ ਦੇਸੀ ਸਾਡੇ ਲੋਕ ਪੰਜਾਬੀ ਕਹਿ ਦਿੰਦੇ ਆ, ਇਹ ਹਾਥੀ ਘਾਹ ਵੀ ਕਹਿ ਦਿੰਦੇ ਆ।
ਬੀਜਣ ਦੇ ਭਾਜੀ ਇਹਦੇ ਦੋ ਸਮੇਂ ਆ, ਇੱਕ ਤਾਂ ਜੀ ਸਤੰਬਰ ਅਕਤੂਬਰ ਤੇ ਦੂਸਰਾ ਫੱਗਣ।
ਜੀ ਜੀ
ਇਹਨੂੰ ਅੱਧਾ ਵੱਢ ਲੈਣਾ ਦਾਤੀ ਦੇ ਨਾਲ, ਤੇ ਆਹ ਜਿਹੜਾ ਹਿੱਸਾ ਆ ਇਹਨੂੰ ਇਦਾਂ ਹੀ ਜਿਹੜਾ ਚੱਕ ਕੇ ਖੇਤ ਦੇ ਵਿੱਚ ਇਹਦੇ ਦੋ ਦੋ ਇਦਾਂ ਕਰ ਲਓ ਹਿੱਸੇ, ਤਾਂ ਇਹ ਇਦਾਂ ਲਾ ਦਿਓ ਜੜ੍ਹਾਂ ਸਮੇਤ, ਫਿਰ ਤਾਂ ਕਿਸੇ ਵੀ ਸਮੇਂ 'ਚ ਇਹ ਲੱਗ ਜਾਂਦਾ।
ਜੀ ਜੀ ਹੂੰ ਜੀ, ਜੜ੍ਹਾਂ
ਤੇ ਸ਼ੌਰ ਦੇ ਵਿੱਚ ਵੀ ਬਹੁਤ ਟੌਪ ਦਾ ਹੁੰਦਾ ਇਹ ਪੱਠਾ, ਪੂਰੇ ਚੋਟੀ ਦੇ ਪੱਠੇ ਇਹ ਕੱਢਦਾ। ਪਤਾ ਨਹੀਂ ਵੀ ਇਹਦੀ ਕਿਸਮ ਕਿਹੜੀ ਆ, ਪਰ ਆਇਆ ਇਹ ਯੂਨੀਵਰਸਿਟੀ ਚੋਂ ਹੀ ਆ। ਸਭ ਤੋਂ ਵੱਡਾ ਇਹਦਾ ਗੁਣ ਆ ਕਿ ਚਾਰ ਤੋਂ ਪੰਜ ਵਾਰੀ ਇਹ ਨਾ ਵੱਢ ਹੋ ਜਾਂਦਾ ਔਰ ਨਜ਼ਾਰਾ ਪੂਰਾ ਰੱਖਦਾ ਇਹ ਹਰੇ ਦਾ, ਤੋੜ ਨਹੀਂ ਆਉਣ ਦਿੰਦਾ।
ਜੀ,
ਇਹ 'ਚ ਜਿਹੜਾ ਪ੍ਰੋਟੀਨ ਆ ਉਹ ਦਸ ਤੋਂ ਬਾਰਾਂ ਪਰਸੈਂਟ ਮੰਨ ਕੇ ਚੱਲੋ ਇਹਦਾ, ਜੋ ਲੈਬ ਟੈਸਟ ਹੁੰਦੀਆਂ।
ਜੀ
ਇਹ ਜਿਹੜਾ ਜਿਹੜਾ ਟੀ ਡੀ ਐਨ ਆ, ਮਤਲਬ ਟੋਟਲ ਡਾਈਜੈਸਟੇਬਲ ਨਿਊਟ੍ਰੀਸ਼ਨ ਆ ਜਿਹੜੀ ਇਹਦੀ, ਉਹ ਅਠਵੰਜਾ ਪਰਸੈਂਟ ਆ ਭਾਜੀ, ਅਠਵੰਜਾ ਪਰਸੈਂਟ ਆ। ਜੇ ਇਹਨੂੰ ਅਸੀਂ ਥੋੜ੍ਹਾ ਜਿਹਾ ਪੰਜ ਛੇ ਫੁੱਟ ਦੇ ਨੂੰ ਵੱਢਦੇ ਆ, ਫਿਰ ਇਹ 'ਚ ਤੂੜੀ ਪਾਉਣ ਦੀ ਬਹੁਤੀ ਲੋੜ ਨਹੀਂ ਪੈਂਦੀ। ਮੈਂ ਪੰਦਰਾਂ ਸਾਲ ਦੇ ਵਿੱਚ ਕਦੀ ਵੀ ਡੰਗਰ ਨੂੰ ਮੋਕ ਨਹੀਂ ਦੇਖੀ ਜੀ।
ਹੂੰ
ਹਾਂ, ਇਹ ਸਭ ਤੋਂ ਵੱਡਾ ਫਾਈਬਰ ਦੇ ਕਰਕੇ ਇਹਦਾ ਗੁਣ ਆ।
ਚਾਰਿਆਂ ਦੇ ਉੱਤੇ ਜਿਹੜੀ ਆਪਾਂ ਵੀਡੀਓ ਕਰਦੇ ਆ, ਉਹਦੇ ਵਿੱਚ ਅਗਲੀ ਵੀਡੀਓ ਕਰਨ ਲੱਗੇ ਆ ਇੱਕ ਬਹੁਤ ਹੀ ਵਧੀਆ ਚਾਰੇ ਦੇ ਉੱਤੇ। ਉਹ ਚਾਰਾ ਜਿਸ ਨੂੰ ਹਰੇ ਚਾਰੇ ਦੀ ਬੈਂਕ ਕਿਹਾ ਜਾਂਦਾ ਆ, ਇਹ ਉਹ ਚਾਰਾ ਆ ਮੇਰੇ ਪਿੱਛੇ ਖੜਾ ਆ, ਤੁਸੀਂ ਦੇਖ ਸਕਦੇ ਆ। ਅਸਲ 'ਚ ਇਹ ਨੇਪੀਅਰ ਬਾਜਰਾ ਆ। ਨੇਪੀਅਰ ਬਾਜਰਾ ਜਿਹਨੂੰ ਦੇਸੀ ਸਾਡੇ ਲੋਕ ਪੰਜਾਬੀ ਕਹਿ ਦਿੰਦੇ ਆ, ਇਹ ਹਾਥੀ ਘਾਹ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਹਾਥੀ ਘਾਹ ਜਾਣੀ ਹਾਥੀ ਬਹੁਤ ਖੁਸ਼ ਹੋ ਕੇ ਖਾਂਦਾ ਆ। ਠੀਕ ਆ, ਹੁਣ ਇਹ ਜਿਹੜਾ ਬਾਜਰਾ ਆ, ਪਹਿਲਾਂ ਹੀ ਦੱਸ ਦਵਾਂ ਕਿ ਇਹ ਉਹ ਬਾਜਰਾ ਆ ਜਿਸ ਬਾਜਰੇ ਨੂੰ ਯੂਨੀਵਰਸਿਟੀ ਤੋਂ ਬਹੁਤ ਸਾਲ ਪਹਿਲਾਂ ਸਾਡੇ ਇੱਕ ਦੋਸਤ ਦੇ ਦਾਦਾ ਜੀ ਲੈ ਕੇ ਆਏ ਸੀਗੇ, ਉਦੋਂ ਦਾ ਉਹਨਾਂ ਨੇ ਬੀਜ ਸੰਭਾਲਿਆ ਹੋਇਆ ਆ। ਅੱਜ ਦੀ ਜਿਹੜੀ ਵੀਡੀਓ ਆ ਤੁਸੀਂ ਬਹੁਤ ਧਿਆਨ ਨਾਲ ਦੇਖਿਓ, ਤੇ ਵੀਡੀਓ ਦੇ ਵਿੱਚ ਆਪਣੇ ਨਾਲ ਦੋ ਮਹਿਮਾਨ ਹੋਣਗੇ, ਤੇ ਵੱਡੇ ਭਾਜੀ ਸਾਡੇ ਸਰਦਾਰ ਦਵਿੰਦਰ ਸਿੰਘ ਜੀ ਤੇ ਨਾਲ ਹੋਣਗੇ ਵੈਦ ਰਣਜੋਤ ਸਿੰਘ ਜੀ, ਉਹ ਇਹਨਾਂ ਚਾਰਿਆਂ ਤੇ ਗੱਲਾਂ ਬਾਤਾਂ ਕਰਨਗੇ। ਆ ਜਾਓ ਫਿਰ ਆਪਾਂ ਕਰੀਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਚਾਰੇ ਤੇ ਆਪਾਂ ਗੱਲ ਕਰਨ ਲੱਗੇ ਆ, ਤੋ ਬਾਈ ਦਵਿੰਦਰ ਸਿੰਘ ਜੀ ਆ, ਤੋ ਉਹਨਾਂ ਦੇ ਨਾਲ ਹੀ ਆਪਾਂ ਵੈਦ ਰਣਜੋਤ ਸਿੰਘ ਜੀ ਆ। ਵੈਦ ਜੀ ਆ ਜਾਓ ਜੀ। ਸਭ ਤੋਂ ਪਹਿਲਾਂ ਆ ਜਿਹੜਾ ਚਾਰਾ ਦਿਖਾ ਦਈਏ ਆਪਾਂ।
ਹਾਂਜੀ ਜੀ,
ਸੋ ਇਹ ਜਿਹੜਾ ਚਾਰਾ ਆ ਇਹਨੂੰ ਨੇਪੀਅਰ ਬਾਜਰਾ ਕਹਿੰਦੇ ਆ, ਜਿਹਨੂੰ ਇੰਨਾ ਜ਼ਿਆਦਾ ਪੌਸ਼ਟਿਕ ਤੇ ਇਹ ਵਧੀਆ ਚਾਰਾ ਮੰਨਿਆ ਜਾਂਦਾ ਆ। ਉੱਚਾ ਦੇਖ ਲਓ ਕਿੱਥੇ ਤੱਕ ਗਿਆ, ਮੇਰਾ ਖਿਆਲ ਆ ਬਾਰਾਂ ਤੇਰਾਂ ਫੁੱਟ ਚਲਾ ਗਿਆ।
ਹਾਂਜੀ, ਇੰਨਾ ਹੈਗਾ।
ਵੈਦ ਜੀ ਸਭ ਤੋਂ ਪਹਿਲਾਂ ਬਿਜਾਈ ਦੇ ਸਮੇਂ ਤੇ ਗੱਲ ਕਰੀਏ, ਇਹਦੇ ਬੀਜਣ ਦਾ ਸਮਾਂ ਕੀ ਆ?
ਹਾਂਜੀ, ਬੀਜਣ ਦੇ ਭਾਜੀ ਇਹਦੇ ਦੋ ਸਮੇਂ ਆ, ਇੱਕ ਤਾਂ ਜੀ ਸਤੰਬਰ ਅਕਤੂਬਰ ਜਿਹਦੇ ਵਿੱਚ ਸਿੰਗਲ ਅੱਖ ਲੱਗਦੀ ਆ, ਹਾਂ ਅੱਸੂ ਦਾ ਮਹੀਨਾ, ਤੇ ਦੂਸਰਾ ਫੱਗਣ ਜਿਹਦੇ ਵਿੱਚ ਫਰਵਰੀ ਆਪਣਾ ਆ ਗਿਆ, ਜਦੋਂ ਗੰਨੇ ਦਾ ਸਮਾਂ ਜਿਹੜਾ ਹੁੰਦਾ, ਉਹਦੇ ਵਿੱਚ ਸਿਆੜਾਂ ਦੇ ਵਿੱਚ ਇਹਦੇ ਜਿੱਦਾਂ ਗੰਨੇ ਸਿੱਟ ਕੇ ਟੁੱਕ ਦਿੰਦੇ ਆ, ਉਹ ਚੀਜ਼।
ਜੀ ਜੀ, ਯਾਨੀ ਕਿ ਮਹੀਨਾ ਅੱਸੂ। ਜੀ ਜੀ ਜੀ, ਠੀਕ ਹੈ ਜੀ। ਇਹ ਆਪਾਂ ਉਸੇ ਤਰ੍ਹਾਂ ਲਾਈ ਹੋਈ ਆ।
ਇੱਧਰਲੇ ਪਾਸੇ ਇਹ ਹੁਣ ਸਿੰਗਲ ਅੱਖ ਹੈਗੀ ਆ।
ਅੱਛਾ ਜੀ।
ਜਿਸ ਤਰ੍ਹਾਂ ਕਿ ਅਸੂ ਦਾ ਗੰਨਾ ਲੱਗਦਾ ਹੈਗਾ ਆ, ਡੇਢ ਦੋ ਇੰਚ ਉੱਪਰਲੇ ਪਾਸੇ, ਡੇਢ ਦੋ ਇੰਚ ਅੱਖ ਤੋਂ ਹੇਠਲੇ ਪਾਸੇ।
ਜੀ ਜੀ, ਆ ਦੇਖੋ। ਹੂੰ
ਲਗਭਗ ਇਹਨਾਂ ਨੂੰ ਲੱਗਿਆਂ ਨੂੰ ਅਜੇ ਸੱਤ ਅੱਠ ਦਿਨ ਹੋਏ ਆ।
ਹਾਂਜੀ,
ਤੇ ਕੁਛ ਜੜ੍ਹਾਂ ਸੀਗੀਆਂ ਜਿਹੜੇ ਵੱਡੇ ਵੱਡੇ ਸੂਏ ਹੋ ਗਏ ਹੈਗੇ ਆ, ਨਾਲ ਦੇ ਨਾਲ ਹੀ ਇਹ ਤੁਰ ਪਏ ਆ।
ਹਾਂਜੀ। ਅੱਛਾ ਜੀ।
ਤੇ ਜਿਹੜਾ ਅਸੀਂ ਵਿੱਚ ਜ਼ਮੀਨ ਦੇ ਵਿੱਚ ਸੁੱਟਦੇ ਹੈਗੇ ਆ ਗੰਨਾ, ਉਹ ਵੀ ਤਰੀਕੇ ਦੇ ਨਾਲ ਲਾਇਆ ਜਾ ਸਕਦਾ, ਪਰ ਇਸ ਵੇਲੇ ਸੀਜ਼ਨ ਦੇ ਹਿਸਾਬ ਨਾਲ ਅਸੀਂ ਅੱਸੂ ਦੀ ਬਿਜਾਈ ਜਿੱਦਾਂ ਗੰਨੇ ਦੀ ਹੁੰਦੀ ਆ, ਉਸ ਤਰੀਕੇ ਨਾਲ ਹੀ ਅਸੀਂ ਲਾਉਣ ਦੀ ਇਹਨੂੰ ਅਸੀਂ ਪ੍ਰੈਫਰ ਕੀਤਾ ਆ।
ਜੀ। ਠੀਕ ਹੈ
ਤੀਸਰਾ ਤਰੀਕਾ ਉਹਦਾ ਇਹ ਆ ਕਿ ਜੇ ਤੁਸੀਂ ਸਮੇਂ ਤੋਂ ਖੁੰਝ ਗਏ ਆ ਤੇ ਤੁਹਾਡੇ ਕਿਸੇ ਦੋਸਤ ਮਿੱਤਰ ਜਾਂ ਕਿਸੇ ਰਿਸ਼ਤੇਦਾਰ ਦੇ ਲੱਗਾ ਆ, ਤੇ ਜਿੱਦਾਂ ਉਹ ਬੂਝਾ ਤੁਸੀਂ ਦੇਖ ਸਕਦੇ ਆ ਪਹਿਲੇ ਸਾਲ ਦਾ ਹੀ ਆ, ਇਹਦੀ ਪਹਿਲੀ ਕਟਾਈ ਹੋਈ ਆ ਇਹ।
ਜੀ। ਜੀ।
ਤੇ ਇੱਥੋਂ ਜਿੱਦਾਂ ਹੁਣ ਆ ਇਹਨੂੰ ਅੱਧਾ ਵੱਢ ਲੈਣਾ ਦਾਤੀ ਦੇ ਨਾਲ, ਤੇ ਆਹ ਜਿਹੜਾ ਹਿੱਸਾ ਆ ਇਹਨੂੰ ਇਦਾਂ ਹੀ ਜਿਹੜਾ ਚੱਕ ਕੇ ਖੇਤ ਦੇ ਵਿੱਚ ਇਹਦੇ ਦੋ ਦੋ ਇਦਾਂ ਕਰ ਲਓ ਹਿੱਸੇ, ਤਾਂ ਇਹ ਇਦਾਂ ਲਾ ਦਿਓ ਜੜ੍ਹਾਂ ਸਮੇਤ, ਫੇਰ ਤਾਂ ਕਿਸੇ ਵੀ ਸਮੇਂ 'ਚ ਇਹ ਲੱਗ ਜਾਂਦਾ, ਜਦੋਂ ਮਰਜ਼ੀ ਲਾ ਦਿਓ।
ਜੀ। ਜੀ। ਹੂੰ। ਜੀ। ਜੜ੍ਹਾਂ ਸਮੇਤ। ਠੀਕ ਹੈ, ਜੂਨ ਜੁਲਾਈ ਚ ਭਾਵੇਂ ਲਾ ਦਈਏ।
ਇਹ ਜਿਹੜਾ ਲੱਗਾ ਹੋਇਆ ਆ ਇਹ ਜੂਨ ਮਹੀਨੇ ਦਾ ਹੀ ਲੱਗਾ ਹੋਇਆ, ਪੂਰੇ ਪੀਕ ਤੇ।
ਆਹ ਵਾਲਾ,
ਹਾਂ, ਪੂਰੀ ਪੀਕ ਤੇ ਗਰਮੀ ਸੀਗੀ,
ਹਾਂਜੀ, ਮਤਲਬ ਜੂਨ ਖਤਮ ਹੋਣ ਵਾਲਾ ਸੀਗਾ ਉਸ
ਵਾਹ,
ਹਾਂ
ਵੇਲੇ,
ਅੱਛਾ ਜੀ,
ਉਦੋਂ ਲੱਗਾ।
ਸਕੂਲ ਦੀਆਂ ਛੁੱਟੀਆਂ ਸਾਡੀਆਂ ਖਤਮ ਹੋਣ ਵਾਲੀਆਂ ਸੀਗੀਆਂ ਤੇ ਉਸ
ਉਦੋਂ ਲੱਗਾ। ਠੀਕ।
ਔਰ ਏਡੇ ਇੱਕ ਖਾਸੀਅਤ ਇਹਦੀ ਕਿ ਜਿੱਦਾਂ ਲਿਆਂਦਾ ਤੇ ਇੱਕ ਤਾਂ ਜਲਿਆ ਹੋਇਆ ਸੀਗਾ,
ਟਾਈਮ ਤੇ ਲਾਇਆ ਸੀ।
ਹੂੰ
ਜਿੱਦਾਂ ਅੱਗ ਦਾ ਸੇਕ ਪੈ ਗਿਆ ਸੀ ਇਹਨੂੰ, ਤੇ ਦੂਸਰਾ ਥੋੜਾ ਲੇਟ ਵੀ ਹੋ ਗਿਆ ਸੀਗੇ, ਜਿੱਦਾਂ ਬੀ ਲਿਆਂਦੇ ਨੂੰ ਵੀ ਮੇਰੇ ਖਿਆਲ 'ਚ ਪੰਜ ਸੱਤ ਦਿਨ ਹੋ ਗਏ ਸੀ ਨਾ,
ਹੂੰ
ਹਾਂਜੀ,
ਹੂੰ ਦੇ ਲਈ।
ਤਾਂ ਵੀ ਇਹ ਹੋ ਗਿਆ ਜੀ। ਮਿੱਟੀ ਦਾ ਜੀ ਇਹ ਸਾਰੀ ਹਰੇਕ ਤਰ੍ਹਾਂ ਦੀ ਮਿੱਟੀ 'ਚ ਹੋ ਜਾਂਦਾ, ਜਿੱਦਾਂ ਆਹ ਰੇਤਲੀ ਤੁਸੀਂ ਦੇਖ ਹੀ ਰਹੇ ਆ ਕਿ ਰੇਤਲੀ ਜ਼ਮੀਨ 'ਚ ਵੀ ਹੋ ਜਾਂਦਾ ਇਹ।
ਹਾਂਜੀ। ਹਾਂਜੀ।
ਤੇ ਇਹਨੂੰ ਤੁਸੀਂ ਵਧੀਆ ਤਰੀਕੇ ਨਾਲ ਮੰਨ ਲਓ ਕਿ ਰੇਤਲੀ ਜ਼ਮੀਨ 'ਚੋਂ ਵੀ ਆਪਣੇ ਹਰੇ ਹਰੇ ਚਾਰੇ ਦਾ ਜਿਹੜਾ ਨਾ ਉਹ ਕਰ ਸਕਦੇ ਆ।
ਹੂੰ। ਅੱਛਾ ਜੀ।
ਤੇ ਬਾਕੀ ਜਿਹੜਾ ਇਹ ਸ਼ੌਰ ਦੇ ਵਿੱਚ ਬਹੁਤ ਵਧੀਆ ਹੋ ਜਾਂਦਾ ਆ।
ਜੀ। ਹੂੰ।
ਤੇ ਹਾਂਜੀ, ਬਿਲਕੁਲ ਬੰਬ ਰੇਤ ਆ।
ਰੇਤਲੀ ਹੈ ਜੀ, ਟੋਟਲੀ ਰੇਤ।
ਜਿੱਥੇ ਕਿਸੇ ਲੋਕਾਂ ਨੇ ਜਿੱਦਾਂ ਹੁਣ ਸੜਕਾਂ ਦੇ ਜਿਹੜੇ ਦਰਖਤ ਹੁੰਦੇ ਸ਼ੌਰ ਮਾਰਦੇ ਆ, ਉਹ ਮਤਲਬ ਕਿ ਉੱਥੇ ਵੀ ਜਿਹੜੀ ਆ ਪੂਰੇ ਚੋਟੀ ਦੇ ਪੱਠੇ ਇਹ ਕੱਢਦਾ।
ਜੀ। ਚੋਟੀ ਦੇ ਪੱਠੇ ਕੱਢ।
ਹਾਂ, ਮਤਲਬ ਕਿ ਉੱਥੇ ਵੀ ਜਿੱਦਾਂ ਹੁਣ ਹੋਰ ਕੋਈ ਫਸਲ ਹੁੰਦੀ ਨੀ ਗੀ, ਕਿਸਾਨਾਂ ਨੂੰ ਸਿਰਦਰਦੀ ਰਹਿੰਦੀ ਆ ਕਿ ਯਾਰ ਉੱਥੇ ਫਸਲ ਸਾਡੀ ਮਰ ਜਾਂਦੀ ਸ਼ੌਰ 'ਚ, ਉੱਥੇ
ਜੀ। ਮਰ ਜਾਂਦੀ ਆ।
ਉੱਥੇ ਬੀਜਿਆ ਹੋਇਆ ਬਾਜਰਾ ਵੀ ਨਹੀਂ ਹੋਣਾ,
ਪੱਠੇ ਹੋ ਜਾਂਦੇ।
ਹੂੰ।
ਪਰ ਇਹ ਕਾਮਯਾਬ ਆ ਉੱਥੇ,
ਹਾਂ, ਇਹ ਕਾਮਯਾਬ।
ਪਰ ਇਹ ਕਾਮਯਾਬ।
ਇਹ ਕਾਮਯਾਬ।
ਪਾਣੀ ਦੀ ਲੋੜ ਕਿੰਨੀ ਕੁ ਆ ਜੀ ਇਹਨੂੰ?
ਪਾਣੀ ਇਹ ਤਾਂ ਲੋੜ ਮੁਤਾਬਕ, ਇੱਕ ਤਾਂ ਤਜਰਬਾ ਹੁੰਦਾ ਕਿਸਾਨਾਂ ਦਾ, ਜਿੱਦਾਂ ਰੇਤਲੀ ਜ਼ਮੀਨ ਆ ਉਹਦੇ 'ਚ ਥੋੜ੍ਹੇ ਜ਼ਿਆਦਾ ਪਾਣੀ ਲੱਗਣੇ ਆ ਮਈ ਜੂਨ ਜੁਲਾਈ ਦੇ ਵਿੱਚ, ਅਤੇ ਬਾਕੀ ਜੇ ਚੀਕਣੀ ਜ਼ਮੀਨ ਆ ਜਿੱਥੇ ਪਾਣੀ ਥੋੜ੍ਹਾ ਜਿਹਾ ਲੇਟ ਸੁੱਕਦਾ, ਉੱਥੇ ਬਹੁਤ ਘੱਟ ਪਾਣੀ ਵੀ ਇਹਨੂੰ ਲੱਗਦੇ ਆ।
ਹੂੰ। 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 ਹੂੰ।
ਕੋਈ ਖਾਸ ਨਹੀਂ ਕਿ ਇਹਨੂੰ ਬਹੁਤ ਜ਼ਿਆਦਾ ਕੋਈ ਪਾਣੀ ਦੀ ਲੋੜ ਆ।
ਹੂੰ।
ਬੜਾ ਵਧੀਆ ਪੱਠਾ ਆ, ਅਤੇ ਮੇਰੇ ਖਿਆਲ 'ਚ ਵੀ ਮਹੀਨੇ ਮਹੀਨੇ ਬਾਅਦ ਵੀ ਜੇ ਇਹਨੂੰ ਪਾਣੀ ਲੱਗਿਆ ਜਾਵੇ ਤਾਂ ਬਹੁਤ ਵਧੀਆ ਰਹਿੰਦਾ।
ਹੂੰ। ਅੱਛਾ ਜੀ, ਬਸ ਬਾਕੀ ਲੋੜ ਅਨੁਸਾਰ ਆ।
ਹਾਂਜੀ, ਬਸ ਬਾਕੀ ਲੋੜ ਅਨੁਸਾਰ ਰੇਤਲੀ ਜ਼ਮੀਨ 'ਚ ਥੋੜ੍ਹਾ ਜ਼ਿਆਦਾ ਲੱਗੂਗਾ।
ਠੀਕ ਹੈ ਜੀ, ਉਹ ਕਿਸਾਨ ਆਪਣੇ ਤਜਰਬੇ ਅਨੁਸਾਰ ਦੇ ਸਕਦਾ।
ਹਾਂ, ਤਜਰਬੇ ਨਾਲ ਉਹਨੂੰ ਪਤਾ ਹੁੰਦਾ, ਪਤਾ ਹੀ ਹੁੰਦਾ ਜੀ।
ਉਹ ਫਸਲ ਦਾ ਪਤਾ ਕਿਸਾਨ ਨੂੰ ਪਤਾ ਲੱਗਦਾ ਵੀ ਮੇਰੀ ਕਿਸਾਨ ਇਸ ਵੇਲੇ ਉੱਧਰ ਦੀ।
ਜ਼ਮੀਨ ਦੀ ਤਿਆਰੀ ਇਹਦੇ ਲਈ ਕਿਹੋ ਜਿਹੀ ਚਾਹੀਦੀ ਆ? ਕਿੱਦਾਂ ਕੁ ਦਾ ਮਤਲਬ ਆਪਾਂ ਨੂੰ ਕੋਈ ਖਾਦਾਂ ਕਿੰਨੀਆਂ ਕੁ ਪਹਿਲਾਂ, ਕੋਈ ਹੋਰ ਡਾਇਆ ਇਹ ਉਹ ਪਾਉਣ ਦੀ ਲੋੜ ਹੈਗੀ, ਯੂਰੀਆ ਵਗੈਰਾ?
ਜੀ ਇਹਨੂੰ ਤਾਂ ਕੋਈ ਖਾਦ ਦੀ ਖਾਸ ਕੋਈ ਲੋੜ ਨਹੀਂ, ਰੂੜੀ ਪਾਓ ਆਪਣੀ ਦੇਸੀ, ਅਤੇ ਦੇਸੀ ਰੂੜੀ ਪਾ ਕੇ ਤਾਂ ਜੇ ਅਸੀਂ ਰੇਤਲੀ ਤੇ ਜ਼ਮੀਨ ਦੀ ਗੱਲ ਹੀ ਕਰੀਏ, ਕਿਉਂਕਿ ਸਭ ਤੋਂ ਹਲਕੀ ਜ਼ਮੀਨ ਰੇਤਲੀ ਨੂੰ ਮੰਨਿਆ ਜਾਂਦਾ, ਤਾਂ ਇਹਦੇ ਵਿੱਚ ਵੀ ਪੂਰਾ ਕਾਮਯਾਬ ਹੋ ਜਾਂਦਾ ਇਹ।
ਜੀ। ਹੂੰ।
ਜੀ।
ਇਸ ਜ਼ਮੀਨ ਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਇੱਥੇ ਨਾ ਤਾਂ ਅਸੀਂ ਇੱਥੇ ਰੂੜੀ ਪਾ ਸਕੇ ਸੀਗੇ, ਨਾ ਇੱਥੇ ਅਸੀਂ ਕੋਈ ਦੂਸਰੀ ਕੈਮੀਕਲ ਵਾਲੀ ਜਿਹੜੀ ਰਸਾਇਣਿਕ ਖਾਦ ਹੈਗੀ ਆ ਉਹ ਪਾਈ ਆ।
ਹੂੰ ਕੁਛ ਵੀ ਨਹੀਂ ਪਾਇਆ।
ਇਹ ਜਸਟ ਪਾਣੀ ਦੇ ਸਿਰ ਤੇ ਆ, ਸਿਰਫ ਪਾਣੀ ਦੇ।
ਹਾਂ
ਤੁਸੀਂ ਤੇ ਵੈਸੇ ਵੀ ਮੈਂ ਤਾਂ ਹੀ ਤੁਹਾਡੇ ਕੋਲ ਆਇਆ ਨਾ, ਕਿਉਂਕਿ ਤੁਸੀਂ ਕਰਦੇ ਹੀ ਕੁਦਰਤੀ ਤਰੀਕੇ ਨਾਲ ਆ,
ਹਾਂਜੀ ਹਾਂਜੀ, ਤੇ
ਹਾਂ,
ਤੁਸੀਂ ਆਰਗੈਨਿਕ ਕਰਦੇ ਆ, ਤੁਸੀਂ ਪਾਉਂਦੇ ਨਹੀਂ ਕੁਛ।
ਇਸ ਕਰਕੇ ਇਹਦੇ ਵਿੱਚ ਮੈਂ ਹਾਂ ਇਹਦੇ 'ਚ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਅਸੀਂ ਕੁਛ ਵੀ ਨਹੀਂ ਕਰ ਸਕੇ, ਕਿਉਂਕਿ ਉਹ ਜਿਸ ਵੇਲੇ ਕੀਤਾ ਹੈਗਾ ਆ ਤਾਂ ਜੂਨ ਦੇ ਵਿੱਚ ਛੁੱਟੀਆਂ ਦਾ ਲਾਸਟ ਸੀਗਾ ਤੇ ਟਾਈਮ ਨਹੀਂ ਸੀ ਇੰਨਾ ਜ਼ਿਆਦਾ।
ਅੱਛਾ ਜੀ। ਹੂੰ ਹੂੰ
ਉਹਦੇ ਜਸਟ ਇੰਨਾ ਸੀ ਵੀ ਜੇ ਬਚ ਗਈਆਂ ਦੋ ਚਾਰ ਅੱਖਾਂ ਤਾਂ ਅੱਗੇ ਬੀਜ ਤਿਆਰ ਹੋ ਜਾਏਗਾ।
ਹੂੰ
ਇਹਦੇ 'ਚ ਕੁਛ ਵੀ ਨਹੀਂ ਆ, ਤੁਹਾਡੇ ਸਾਹਮਣੇ ਹੈਗੀ ਜਿੰਨੀ ਗਰੋਥ ਇਹਦੀ ਹੈਗੀ ਆ, ਇਹ ਮਿੱਟੀ ਤੇ ਪਾਣੀ ਦੇ ਸਿਰ ਦੇ ਉੱਤੇ ਆ।
ਓਕੇ, ਸਾਰੀ ਨੈਚੁਰਲ ਹੀ ਹੈ। ਬੀਜ ਦੀ ਮਾਤਰਾ ਕਿੰਨੀ ਕੁ ਚਾਹੀਦੀ? ਆਪਾਂ ਇੱਕ ਕਨਾਲ ਦੇ ਹਿਸਾਬ ਨਾਲ ਕੋਈ ਆਈਡੀਆ ਦੇ ਸਕਦੇ ਹਾਂ ਕਿਸਾਨ ਵੀਰਾਂ ਨੂੰ?
ਇਹ ਵੀਰ ਜੀ ਜੇ ਆਪਾਂ ਔਲੀ ਤੋਂ ਔਲੀ ਰੇਜ਼ਰ ਦੀਆਂ ਵਿੱਚੋਂ ਇੱਕ ਗਬਲੀ ਔਲੀ ਹੀ ਛੱਡ ਦਈਏ ਤੇ ਸਾਈਡਾਂ ਵਾਲੀਆਂ ਦੋਨੇ ਔਲੀਆਂ ਲਾ ਦਈਏ, ਮਤਲਬ ਕਿ ਇੱਕ ਅੱਖ ਤੋਂ ਦੂਸਰੀ ਅੱਖ ਦੀ ਜਿਹੜੀ ਔਲੀ ਤੋਂ ਔਲੀ ਹੈਗੀ ਆ ਉਹ ਦੋ ਫੁੱਟ ਦੀ ਦੂਰੀ ਤੇ ਅੱਖ ਤੋਂ ਅੱਖ ਲਗਭਗ ਇੱਕ ਫੁੱਟ ਦੀ ਦੂਰੀ ਇਹ ਅਸੀਂ ਲਗਾਈ ਹੋਈ ਆ।
ਜੀ। ਅੱਛਾ, ਆ ਤੁਸੀਂ, ਅੱਛਾ ਜੀ, ਅੱਛਾ ਜੀ, ਜੀ,
ਵੈਸੇ ਜਿਸ ਵੇਲੇ ਇਹਨੇ ਜਾੜ ਕਰਨਾ ਆ, ਲਗਭਗ ਇੱਕ ਇੱਕ ਨੂੰ ਨੌ ਨੌ ਅੱਠ ਅੱਠ ਦਸ ਦਸ ਜਿਹੜੇ ਹੈਗੇ ਆ ਉਹ ਸੂਏ ਤਿਆਰ ਹੋ ਜਾਣੇ ਆ, ਇਸ ਤੋਂ ਵੀ ਵੱਧ ਹੋ ਜਾਣੇ ਆ ਵੈਸੇ।
ਅੱਛਾ ਜੀ, ਅੱਛਾ ਜੀ।
ਤੇ ਉਸ ਵੇਲੇ ਫਿਰ ਇਹਨੂੰ ਕੱਟਣਾ ਔਖਾ ਹੋ ਜਾਂਦਾ ਬਾਅਦ 'ਚ, ਤੇ ਜੇ ਅਸੀਂ ਇਹਨੂੰ ਦੋ ਫੁੱਟ ਬਾਈ ਦੋ ਫੁੱਟ ਤੇ ਲਾਈਏ ਤੇ ਉਹ ਜ਼ਿਆਦਾ ਵਧੀਆ ਆ।
ਹੂੰ ਜ਼ਿਆਦਾ ਵਧੀਆ ਆ।
ਹਾਂਜੀ, ਇਹ ਸਾਨੂੰ ਲਾਉ- ਬੀਜ ਬਿਲਕੁਲ ਘੱਟ
ਤੋ ਜਾਣੀ ਬੀਜ ਬਹੁਤ ਜ਼ਿਆਦਾ ਨਹੀਂ ਚਾਹੀਦਾ, ਇੱਕ
ਬੀਜ ਬਹੁਤ ਘੱਟ ਲੱਗਦਾ।
ਲੱਗਦਾ ਹੈਗਾ ਆ, ਇੱਕ ਇੱਕ ਵਾਧੂ ਆ।
ਇੱਕ ਅੱਖ ਬਹੁਤ ਆ। ਤੇ ਕਈ ਵਾਰੀ ਕਿਸਾਨ ਵੀਰ ਇਹ ਸੋਚਦੇ ਆ ਵੀ ਅਸੀਂ ਉਹ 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 ਕਲਮਾਂ ਕੱਟ ਕੇ ਸੁੱਟੀਏ ਜਿਵੇਂ ਗੰਨਾ ਬੀਜੀਦਾ ਆ,
ਹਾਂਜੀ ਹਾਂਜੀ ਹਾਂਜੀ,
ਹਾਂ
ਤੇ ਫਿਰ ਉਹ ਤਰੀਕੇ ਦੇ ਨਾਲ ਤਾਂ ਬੀਜ ਜ਼ਿਆਦਾ ਚਾਹੀਦਾ ਆ।
ਹਾਂ, ਉਹ 'ਚ ਜ਼ਿਆਦਾ ਲੱਗਦਾ।
ਉਸ ਵਾਸਤੇ ਫਿਰ ਉਨੇ ਹੀ ਫਿਰ ਤੁਹਾਨੂੰ ਜਿਹੜੇ ਹੈਗੇ ਆ ਦੂਰੀ ਤੇ ਤਾਂ ਉੱਥੇ ਦੋ ਦੋ ਫੁੱਟ ਤੇ ਹੀ ਲੱਗਣਾ ਆ ਦੋਨੋਂ ਫੁੱਟ ਪਾਸਿਆਂ ਨੂੰ, ਪਰ ਤੁਹਾਡਾ ਉਹਦੇ ਵਿੱਚ ਬੂਝਾ ਛੇਤੀ ਤਿਆਰ ਹੋ ਜਾਏਗਾ।
ਅੱਛਾ ਜੀ। ਪਰ ਆ ਬੂਝਾ ਜਿਹੜਾ ਆ ਇੱਕ ਇੱਕ ਅੱਖ ਤੋਂ ਹੀ ਤਿਆਰ ਹੋਏ ਆ।
ਹਾਂ, ਇਹ ਇੱਕ ਅੱਖ ਤੋਂ, ਸਿੰਗਲ ਅੱਖ ਤੋਂ ਤਿਆਰ ਹੋਇਆ ਹੈ ਬੂਝਾ ਇਹ।
ਇੱਕ ਜਿਹੜਾ ਟਾਂਡਾ ਆ, ਇਹਨੂੰ ਕਿੰਨੀਆਂ ਕੁ ਅੱਖਾਂ ਨੇ ਤਕਰੀਬਨ?
ਨੀਅਰ ਅਬਾਊਟ ਅਠਾਰਾਂ ਤੋਂ ਵੀਹ ਬਾਈ ਵਾਲੀਆਂ ਵੀ ਹੈਗੀਆਂ ਆ ਜਿਹੜੀਆਂ ਤਿਆਰ ਇਸ ਵੇਲੇ, ਕਿਉਂਕਿ ਹੁਣ ਸੀਜ਼ਨ ਆ ਸਿੰਗਲ ਅੱਖ ਲਾਉਣ ਵਾਸਤੇ, ਇਹ ਅਸੀਂ ਐਵਰੇਜ ਅਠਾਰਾਂ ਤੋਂ ਪੰਦਰਾਂ ਤੋਂ ਵੀਹ ਅੱਖਾਂ ਜਿਹੜੀਆਂ ਉਹ ਲਾ ਸਕਦੇ ਹਾਂ।
ਅੱਛਾ ਜੀ। ਇੱਕ ਅੱਖ ਤੋਂ ਜਿਹੜਾ ਬੂਝਾ ਤਿਆਰ ਹੋਇਆ, ਉਹਦੇ ਵਿੱਚ ਕਿੰਨੇ ਟਾਂਡੇ ਇੱਕ ਦੇ ਵਿੱਚ ਤੁਹਾਡੇ ਹਿਸਾਬ ਨਾਲ?
ਅਸੀਂ ਐਵਰੇਜ ਸੱਤ ਤੋਂ ਦਸ ਗੰਨ ਲਾ ਰਹੇ ਹਾਂ, ਜਿਨ੍ਹਾਂ ਵਿੱਚ ਕਈਆਂ
ਅੱਛਾ ਜੀ।
ਹਾਂ,
ਵਿੱਚ ਬਾਰਾਂ ਪੰਦਰਾਂ ਵੀ ਹੋਣਗੇ ਤੇ ਕਈਆਂ ਵਿੱਚ ਚਾਰ ਪੰਜ ਵੀ ਹੈਗੇ ਆ, ਸੱਤ ਅੱਠ ਵਾਲੇ ਤਾਂ ਆਮ ਹੈਗੇ ਆ।
ਜੀ। ਹਾਂਜੀ ਹਾਂਜੀ, ਸੱਤ ਅੱਠ ਵਾਲੇ ਤਾਂ ਆਮ ਹੀ ਆ।
ਹਾਂਜੀ
ਤੇ ਇਹਦਾ ਮਤਲਬ ਇਹ ਆ ਜੇ ਥੋੜਾ ਜਿਹਾ ਹੋਰ ਦੂਰੀ ਤੇ ਲਾਈਏ ਤੇ ਇੱਕ ਤਾਂ ਇਹਦੇ ਵਿੱਚ ਤਾਕਤ ਹੋਰ ਜਾਣੀ ਵਧੇਗੀ, ਇਹਦੇ
ਹਾਂਜੀ
ਹੂੰ,
ਹਾਂਜੀ।
ਨਿਊਟ੍ਰੀਸ਼ਨ ਵੈਲਿਊ ਵੀ ਵਧੇਗੀ, ਹਵਾ ਫਿਰਦੀ ਰਹੇਗੀ ਤੇ ਇਹ ਹੋਰ ਜ਼ਿਆਦਾ ਜਿਹੜਾ ਆ ਇਹ ਵਧੇਗਾ ਫੁੱਲੇਗਾ, ਜਾਣੀ ਕਿ ਫਿਰ ਹੋਰ ਟਾਂਡੇ ਹੋ ਜਾਣਗੇ।
ਹਵਾ ਫਿਰਦੀ ਰਹਿੰਦੀ ਆ। ਬਿਲਕੁਲ। ਹਾਂ,
ਦੂਜੀ ਗੱਲ ਹੈਗੀ ਆ ਕਿ ਜੇ ਸੰਘਣਾ ਨਾ ਹੋਵੇ, ਵਿੱਚੋਂ ਦੀ ਕ੍ਰੋਸਿੰਗ ਹੋ ਜਾਵੇ ਤੇ ਇਹਦੇ ਡਿੱਗਣ ਦੇ ਚਾਂਸਸ ਤਾਂ ਹੈ- ਵੈਸੇ ਹੀ ਹੈ ਨਹੀਂਗੇ, ਪਰ ਫਿਰ ਵੀ ਜੇ ਕਹਿ ਲਈਏ ਵੀ ਬਹੁਤ ਜ਼ੋਰ ਦਾ ਤਾਂ ਡਿੱਗਦਾ ਹੀ ਨਹੀਂ ਆ ਫਿਰ।
ਇੱਕ ਆਈਡੀਆ ਤੇ ਇਹ ਆ। ਹਾਂ। ਅੱਛਾ, ਇਹ ਵੈਸੇ ਡਿੱਗਦਾ ਤਾਂ ਨਹੀਂ?
ਨਹੀਂ ਡਿੱਗਦਾ ਨਹੀਂ,
ਕ੍ਰੋਸ ਨਹੀਂ ਡਿੱਗਦਾ, ਵੈਸੇ ਨਹੀਂ ਡਿੱਗ, ਮੈਂ ਕਿਤੇ ਦੇਖਿਆ ਨਹੀਂ ਅੱਜ ਤੱਕ ਡਿੱਗਿਆ ਹੋਇਆ
ਡਿੱਗਿਆ ਨਹੀਂ।
ਨਹੀਂ ਡਿੱਗਦਾ ਨਹੀਂ।
ਨਾ।
ਹਾਂ
ਔਰ ਤੁਸੀਂ ਦੇਖ ਲਓ ਵੀ ਹੁਣ ਸੀਜ਼ਨ 'ਚ ਕਿੰਨੀ ਤੇਜ਼ ਹਵਾਵਾਂ ਸੀਗੀਆਂ, ਪਰ ਆਹ ਸਿਆੜ ਵੀ ਤਿੰਨ ਹੀ ਆ ਸਿਰਫ, ਪਰ ਇਹਦੇ ਵਿੱਚ ਕਿਸੇ ਪਾਸੇ ਨੂੰ ਕੁਛ ਨਹੀਂ ਡਿੱਗਿਆ ਹੋਇਆ।
ਹੂੰ। ਅੱਛਾ,
ਆਹ ਸਾਗਵਾਨ ਦੇਖ ਲਓ ਟੇਢੇ ਹੋ ਗਏ ਸੀ ਸਾਰੇ, ਮੁੜ ਕੇ ਠੰਮਣੀਆਂ ਦੇ ਦੇ ਕੇ ਮੁੜ ਕੇ ਸਿੱਧੇ ਕੀਤੇ ਅਸੀਂ, ਪਰ ਇਹਨੂੰ ਕੁਛ ਨਹੀਂ ਹੋਇਆ, ਇਹ ਐਜ਼ it is ਉਦਾਂ ਹੀ ਖੜਾ ਸਾਰਾ।
ਕੁਛ ਨਹੀਂ ਡਿੱਗਿਆ। ਉਹ ਅੱਛਾ ਅੱਛਾ ਵੈਦ ਜੀ, ਇਹ ਆਪਾਂ ਨੂੰ ਕਿਸਾਨ ਵੀਰ ਜਾਣਨਾ ਚਾਹਣਗੇ ਨੇਪੀਅਰ ਹੈ ਕਿਹੜਾ ਆ? ਨੇਪੀਅਰ ਤਾਂ ਬਹੁਤ ਤਰ੍ਹਾਂ ਦੇ ਆ, ਮਾਰਕੀਟ ਦੇ ਵਿੱਚ ਵੀ ਬਹੁਤ ਆਉਂਦੇ ਨੇ, ਤੇ ਹੁਣ ਤਾਂ ਬਹੁਤ ਤਰ੍ਹਾਂ ਦੇ ਨੇਪੀਅਰ, ਕੋਈ ਬੰਗਲਾਦੇਸ਼ੀ ਹੈ, ਕੋਈ ਆਸਟ੍ਰੇਲੀਅਨ ਹੈ, ਕੋਈ ਕੁਛ ਹੈ, ਕੋਈ ਕੁਛ ਹੈ।
ਹਾਂਜੀ ਜੀ।
ਤੁਹਾਡੇ ਵਾਲਾ ਨੇਪੀਅਰ ਕਿਹੜਾ ਹੈ?
ਇਹ ਨੇਪੀਅਰ ਬੇਸਿਕਲੀ ਲਿਆਂਦਾ ਤਾਂ ਇਹ ਲੁਧਿਆਣਾ ਯੂਨੀਵਰਸਿਟੀ ਚੋਂ ਹੀ ਆ, ਪਰ ਉਦੋਂ ਦਾਦਾ ਜੀ ਨੇ ਇਹ ਲਿਆਂਦਾ ਸੀਗਾ।
ਅੱਛਾ ਜੀ। ਕਿਹੜੇ ਸੰਨ ਦੀ ਗੱਲ?
ਇਹ ਲਗਭਗ ਉੱਨੀ ਸੌ ਨੜਿਨਵੇਂ ਦੀ ਗੱਲ ਆ ਇਹ, ਹਾਂ ਹਾਂ।
ਜਦੋਂ ਲੈ ਕੇ ਆਏ ਆ ਛੱਬੀ ਸਤਾਈ ਸਾਲ ਪਹਿਲਾਂ। ਅੱਛਾ ਜੀ।
ਤੇ ਇਹ ਫਿਰ ਉਦੋਂ ਹੁਣ ਪਤਾ ਨਹੀਂ ਵੀ ਇਹਦੀ ਕਿਸਮ ਕਿਹੜੀ ਆ, ਪਰ ਆਇਆ ਇਹ ਯੂਨੀਵਰਸਿਟੀ ਚੋਂ ਹੀ ਆ।
ਅੱਛਾ ਜੀ।
ਆ ਪ੍ਰੋਪਰ ਇਹਦੀ ਕੋਈ ਜਿੱਦਾਂ ਲਿਖਤ ਪੜ੍ਹਤ ਜਾਂ ਉਹ ਨਹੀਂ ਹੈਗਾ, ਕਿਸਮ ਨਹੀਂ ਪਤਾ, ਪਰ ਯੂਨੀਵਰਸਿਟੀ ਚੋਂ ਆਇਆ ਕਰਕੇ ਬਈ ਕਿਸਮ ਹੀ ਹੋਣੀ ਆ ਕੋਈ ਵਧੀਆ, ਤਾਂ ਹੀ ਉੱਥੇ ਯੂਨੀਵਰਸਿਟੀ ਨੇ ਦਿੱਤਾ।
ਕਿਉਂਕਿ ਬਜ਼ੁਰਗਾਂ ਨੂੰ ਵੀ ਨਹੀਂ ਪਤਾ ਸੀ।
ਹਾਂ, ਉਦੋਂ ਜੇ ਉਹ ਨੋਟ ਕਰਕੇ ਰੱਖਦੇ ਫਿਰ ਸਾਨੂੰ ਪਤਾ ਜ਼ਰੂਰ ਹੋਣਾ ਸੀਗਾ, ਕਿਉਂਕਿ ਲਿਆਂਦਾ ਉਹਨਾਂ ਨੇ ਆ ਤੇ ਉਹ ਹੁਣ ਦੁਨੀਆ 'ਚ ਇੱਥੇ ਹੈ ਨਹੀਂ ਗੇ, ਇਸ ਲਈ ਉਹਨਾਂ ਨੂੰ ਪੁੱਛ ਵੀ ਨਹੀਂ ਸਕਦੇ।
ਹੂੰ। ਅੱਛਾ ਜੀ। ਤੋ ਇਸ ਕਰਕੇ ਇਹ ਆਹ ਕਿੰਨਾ ਪੁਰਾਣਾ ਆ, ਕਿੰਨੇ ਦਿਨਾਂ ਦਾ?
ਇਹ ਭਾਜੀ ਪੰਦਰਾਂ ਦਿਨ ਪਹਿਲਾਂ ਲਾਇਆ ਇਹ ਅੱਖਾਂ, ਤੇ ਇਹਦਾ ਫਟਾ ਦੇਖੋ ਭਾਜੀ, ਦੋ ਦੋ ਅੱਖਾਂ ਇੱਥੇ ਛੱਡ ਗਿਆ, ਦੋ ਇੱਥੇ ਛੱਡ ਗਿਆ ਅੱਖਾਂ।
ਅੱਛਾ ਜੀ। ਹੂੰ।
ਹਾਂ, ਆਹ ਦੇਖੋ ਭਾਜੀ, ਤਿੰਨ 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 ਅੱਖਾਂ ਨਿਕਲ ਗਈਆਂ।
ਜੀ।
ਆ ਵੀ ਤਿੰਨ,
ਜੀ।
ਆਹ ਦੇਖੋ, ਤਿੰਨ ਅੱਖਾਂ, ਤਿੰਨ ਅੱਖਾਂ ਆਹ ਆ,
ਆ ਦੋ, ਆ ਵੀ ਆ ਵੀ ਦੋ,
ਜੀ।
ਹਾਂ, ਦੋ ਦੋ ਅੱਖਾਂ, ਤਿੰਨ ਤਿੰਨ। ਇਹ ਤਾਂ ਬਹੁਤ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਹੁਣ ਇਹ ਸਮੇਂ 'ਚ ਲੱਗਾ ਪੂਰਾ।
ਆ ਵੀ ਦੋ, ਆ ਤਿੰਨ। ਭਾਜੀ ਆਹ ਦੇਖੋ ਇੱਧਰ ਦੋ,
ਹੂੰ।
ਪਿਛਲੀ ਵਾਰੀ ਤਾਂ ਲੇਟ ਹੋ ਗਿਆ ਨਾ।
ਚਾਰ,
ਅੱਖਾਂ ਇਹਦੇ ਇਹਦੇ ਵਿੱਚ
ਛੇ ਅੱਖਾਂ ਤਿਆਰ ਆ, ਦੇਖ ਲਓ,
ਪੰਜ, ਪੰਜ ਅੱਖਾਂ ਤਿਆਰ,
ਤਿਆਰ ਨੇ,
ਪੰਦਰਾਂ ਦਿਨ ਪਹਿਲਾਂ ਲਾਇਆ
ਪੰਜ ਅੱਖਾਂ ਤਿਆਰ ਆ ਬਿਲਕੁਲ।
ਜਾੜੇ ਨਿਕਲਿਆ ਆ ਬਹੁਤ। ਜੀ ਆਪਾਂ ਹੁਣ ਇਹਦੇ ਗੁਣ ਜ਼ਰੂਰ ਇੱਕ ਇੱਕ ਕਰਕੇ ਗਿਣਾ ਦਈਏ, ਤੇ ਇਹ ਦੱਸੋ ਜੀ ਫਿਰ ਕਿਹੜਾ।
ਜੀ। ਬਿਲਕੁਲ। ਸਭ ਤੋਂ ਵੱਡਾ ਇਹਦਾ ਗੁਣ ਆ ਕਿ ਚਾਰ ਤੋਂ ਪੰਜ ਵਾਰੀ ਇਹ ਨਾ ਵੱਢ ਹੋ ਜਾਂਦਾ, ਔਰ ਨਜ਼ਾਰਾ ਸਾਲ ਦੇ ਵਿੱਚ, ਔਰ ਨਜ਼ਾਰਾ ਪੂਰਾ ਰੱਖਦਾ ਇਹ ਹਰੇ ਦਾ, ਤੋੜ ਨਹੀਂ ਆਉਣ ਦਿੰਦਾ।
ਜੀ। ਸਾਲ ਜੀ। ਜੀ।
ਵੱਢੀ ਜਾਓ ਤੇ ਸਦਾ ਬਹਾਰ ਆ ਇਹ।
ਜੀ।
ਤੁਸੀਂ ਪਿੱਛੋਂ ਵੱਢ ਕੇ ਜਿੱਲੇ ਕਿਆਰਾ ਹਟਣਾ ਆ ਤੇ ਪਿੱਛੋਂ ਦੋ ਦੋ ਤਿੰਨ ਤਿੰਨ ਫੁੱਟ ਚੜ੍ਹ ਜਾਂਦਾ ਇਹ, ਪਿੱਛੋਂ ਤਿਆਰ ਹੋ ਜਾਂਦਾ।
ਅੱਛਾ ਜੀ। ਤਿਆਰ ਹੋ ਜਾਂਦਾ।
ਫਾਇਦਾ ਭਾਜੀ ਇਹਦਾ ਸਭ ਤੋਂ ਵੱਡਾ ਇਹ ਆ ਕਿ ਨਿਊਟ੍ਰੀਸ਼ਨ ਵੈਲਿਊ ਹੈ ਜਿਹੜੀ ਇਹਦੀ, ਇਹ 'ਚ ਜਿਹੜਾ ਪ੍ਰੋਟੀਨ ਆ ਉਹ ਦਸ ਤੋਂ ਬਾਰਾਂ ਪਰਸੈਂਟ ਮੰਨ ਕੇ ਚੱਲੋ ਇਹਦਾ, ਜੋ ਲੈਬ ਟੈਸਟ ਹੁੰਦੀਆਂ।
ਜੀ। ਜੀ।
ਜਿਹੜੇ ਨਵੀਆਂ ਕਿਸਮਾਂ ਹੁਣ ਆ ਗਈਆਂ ਉਹ 'ਚ ਪੰਦਰਾਂ ਤੋਂ ਅਠਾਰਾਂ ਪਰਸੈਂਟ ਪ੍ਰੋਟੀਨ ਆ, ਜੋ ਕਿ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਡੰਗਰਾਂ ਵਾਸਤੇ, ਦੁੱਧ ਦੀ ਪੈਦਾਵਾਰ ਤੇ ਉਹਦੀ ਜਿਹੜੀ ਸਿਹਤ ਆ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ। ਯਾਨੀ ਇਹ ਪੁਰਾਣੀ ਆ ਤਾਂ ਇਸ ਕਰਕੇ ਚਲੋ ਮੰਨ ਕੇ ਚੱਲੀਏ ਦਸ ਬਾਰਾਂ ਤਾਂ ਫਿਰ ਇਹ ਚ ਹੈਗਾ ਆ।
ਦਸ ਦਸ ਤੋਂ ਬਾਰਾਂ। ਤੇ ਚੌਥਾ ਭਾਜੀ ਇਹਦਾ ਫਾਇਦਾ ਇਹ ਆ ਕਿ ਜਿਹੜਾ ਇਹਦਾ ਟੀ ਡੀ ਐਨ ਆ, ਮਤਲਬ ਟੋਟਲ ਡਾਈਜੈਸਟੇਬਲ ਨਿਊਟ੍ਰੀਸ਼ਨ ਆ ਜਿਹੜੀ ਇਹਦੀ, ਉਹ ਫਿਫਟੀ ਏਟ ਪਰਸੈਂਟ ਆ ਭਾਜੀ, ਅਠਵੰਜਾ ਪਰਸੈਂਟ ਆ, ਕਿ ਮਤਲਬ ਹਾਜ਼ਮੇ 'ਚ ਬਹੁਤ ਜ਼ਿਆਦਾ ਮਤਲਬ ਕਿ ਸਹਾਇਤਾ ਕਰਦਾ, ਤੇ ਹਜ਼ਮ ਆਪ ਵੀ ਜਿਹੜਾ ਇਹ ਬਹੁਤ ਛੇਤੀ ਹੁੰਦਾ ਇਹ। ਹਾਂ, ਈਜ਼ੀ ਟੂ ਡਾਈਜੈਸਟ ਆ, ਡੰਗਰ ਵਾਸਤੇ ਇਹ ਬਹੁਤ ਵਧੀਆ ਚੀਜ਼ ਆ।
ਜੀ। ਅਗਲਾ।
ਇਹਦਾ ਜਿਹੜਾ ਅਗਲਾ ਫਾਇਦਾ ਆ ਨਾ ਜੀ, ਉਹ ਇਹ ਆ ਕਿ ਇਹ 'ਚ ਡਰਾਈ ਮੈਟਰ ਜਿਹੜਾ ਆ ਉਹ ਅਠਾਈ ਪਰਸੈਂਟ ਜਿਹੜਾ ਆ ਪੀਕ 'ਤੇ ਚੱਲ ਜਾਂਦਾ। ਤੇ ਜੇ ਇਹਨੂੰ ਅਸੀਂ ਥੋੜ੍ਹਾ ਜਿਹਾ ਪੰਜ ਛੇ ਫੁੱਟ ਦੇ ਨੂੰ ਵੱਢਦੇ ਹਾਂ, ਫਿਰ ਇਹ 'ਚ ਤੂੜੀ ਪਾਉਣ ਦੀ ਬਹੁਤੀ ਲੋੜ ਨਹੀਂ ਪੈਂਦੀ। ਪਰ ਜੇ ਤੁਸੀਂ ਇਹਨੂੰ ਥੋੜ੍ਹਾ ਥੋੜ੍ਹਾ ਕੱਚਾ ਕੱਚਾ ਕੂਲਾ ਕੂਲਾ ਵੱਢਦੇ ਆ, ਫਿਰ ਇਹਦੇ ਵਿੱਚ ਤੂੜੀ ਵੀ ਪਾ ਸਕਦੇ ਆ। ਤੇ ਇਹ ਜਿਹੜਾ ਆ ਮਤਲਬ ਕਿ ਬਹੁਤ ਜਲਦੀ ਤੇ ਖੁਸ਼ ਖੁਸ਼ ਹੋ ਕੇ ਮਤਲਬ ਡੰਗਰ ਇਹਨੂੰ ਖਾਂਦੇ ਆ ਜੀ। ਤੇ ਜਿਹੜਾ ਇਹਦਾ ਨੈਕਸਟ ਮਤਲਬ ਕਿ ਅਗਲਾ ਫਾਇਦਾ ਆ ਉਹ ਇਹ ਆ ਕਿ ਇਹਦੇ ਵਿੱਚ ਜਿਹੜਾ ਫਾਈਬਰ ਆ ਉਹ ਛੱਬੀ ਤੋਂ ਅਠਾਈ ਪਰਸੈਂਟ ਹੁੰਦਾ ਆ।
ਜੀ।
ਤੇ ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਪਸ਼ੂ ਨੂੰ ਜਿਹੜੀ ਆ ਬੰਨ ਨਹੀਂ, ਬੰਨ ਦੀ ਸ਼ਿਕਾਇਤ ਨਹੀਂ ਹੁੰਦੀ, ਬੰਨ ਨਹੀਂ ਪੈਂਦਾ, ਤੇ ਦੂਸਰਾ ਉਹਨੂੰ ਇਹਦੇ ਕਰਕੇ ਮੋਕ ਵੀ ਨਹੀਂ ਲੱਗਦੀ, ਜੋ ਕਿ ਅਸੀਂ ਪਿਛਲੇ ਮੰਨ ਲਓ ਕਿ ਜੇ ਮੇਰਾ ਹੀ ਤੁਸੀਂ ਪੰਦਰਾਂ ਸਾਲ ਦਾ ਦੇਖੇ ਦੇਖੋ, ਬਾਕੀ ਦਾਦਾ ਜੀ ਦਾ ਡੈਡੀ ਜੀ ਦਾ ਚਲੋ ਹੈਗਾ ਤਜਰਬਾ, ਮੈਂ ਪੰਦਰਾਂ ਸਾਲ ਦੇ ਵਿੱਚ ਕਦੀ ਵੀ ਡੰਗਰ ਨੂੰ ਮੋਕ ਨਹੀਂ ਦੇਖੀ ਜੀ।
ਜੀ। ਹੂੰ।
ਹੂੰ।
ਹਾਂ, ਇਹ ਸਭ ਤੋਂ ਵੱਡਾ ਫਾਈਬਰ ਦੇ ਕਰਕੇ ਇਹਦਾ ਗੁਣ ਆ ਇਹ।
ਨਾ ਮੋਕ ਲੱਗਣੀ ਨਾ ਬੰਨ ਪੈਣਾ, ਦੋਨੇ ਚੀਜ਼ਾਂ ਨੇ ਬੜਾ।
ਬੰਨ ਪੈਂਦਾ। ਹਾਂਜੀ,
ਡਾਈਜੈਸਟਿਵ ਸਿਸਟਮ ਦੀ ਬੈਸਟ ਰਹਿੰਦਾ ਨਾ ਉਹਦੇ ਨਾਲ ਫਿਰ ਫਾਈਬਰ ਕਰਕੇ।
ਹਾਂ
ਅੱਛਾ ਜੀ।
ਕੋਈ ਡਾਕਟਰ ਹੁਣ ਮੈਨੂੰ ਆ ਸਾਡੀ ਆਪਣੀ ਵੀ ਗੱਲ ਕਰ ਲਈਏ ਹਿਊਮਨ ਦੀ ਵੀ, ਤੇ ਫਾਈਬਰ ਦਾ ਕਰਦੇ ਵੀ ਫਾਈਬਰ ਵਾਲੀ ਚੀਜ਼, ਫਾਈਬਰ ਵਾਲੀ ਚੀਜ਼ ਜ਼ਰੂਰ ਜ਼ਿਆਦਾ ਲਓ।
ਹਾਂ। ਤੇ ਜੇ ਅੱਗੇ ਚੱਲੀਏ ਇਹਦੇ ਤੇ, ਤੇ ਇਹ ਜਿਹੜਾ ਆ ਦੋਵਾਂ ਡੰਗਰਾਂ ਲਈ ਮਤਲਬ ਕਿ ਵਧੀਆ ਆ, ਗਾਵਾਂ ਲਈ ਵੀ ਤੇ ਮੱਝਾਂ ਲਈ ਵੀ।
ਹੂੰ
ਜਾਂ ਕਿਸੇ ਕੋਲ ਆਪਣੇ ਕੋਈ ਕੱਟੇ ਵੱਛੇ ਜਾਂ ਕਿਸੇ ਕੋਲ ਢੱਗੇ ਆ ਰੇਹੜੇ ਤੇ ਜੁੜਨ ਵਾਲੇ, ਸਾਰਿਆਂ ਲਈ ਟੌਪ ਦੀ ਚੀਜ਼ ਹੈ ਜੀ ਇਹ।
ਇਹਦੀ ਦੁਧਾਰੂ ਪਸ਼ੂਆਂ ਦੇ ਵਾਸਤੇ ਆਮ ਕਰਕੇ ਕਹਿ ਦਿੱਤਾ ਜਾਂਦਾ ਹੈਗਾ ਕਿ ਜੀ ਇਹਦੇ ਨਾਲ ਦੁੱਧ ਸੁੱਕਦਾ ਆ, ਪਰ ਅਸੀਂ ਇਹਦੇ ਬਾਰੇ ਇਹ ਨਹੀਂ ਕਹਿ ਸਕਦੇ ਹੈਗੇ ਵੀ ਇਹਦੇ ਨਾਲ ਦੁੱਧ ਸੁੱਕਦਾ ਆ, ਭਈ ਵੱਧਦਾ ਵੀ ਨਹੀਂ ਕਹਿ ਸਕਦੇ ਤੇ ਸੁੱਕਦਾ ਵੀ ਨਹੀਂ ਕਹਿ ਸਕਦੇ।
ਹੂੰ ਹੂੰ
ਪਸ਼ੂ ਖੁਸ਼ ਹੋ ਕੇ ਖਾਂਦਾ ਆ। ਇਹਨੂੰ ਹਰ ਤਰ੍ਹਾਂ ਦੇ ਪਸ਼ੂ ਨੂੰ ਪਾਇਆ ਜਾ ਸਕਦਾ, ਚਾਹੇ ਉਹ ਦੁੱਧ ਦਿੰਦਾ ਆ ਤੇ ਚਾਹੇ ਉਹ ਦੁੱਧ ਨਹੀਂ ਦਿੰਦਾ। ਇਹਦੀ ਨਿਊਟ੍ਰੀਸ਼ਨ ਪਾਵਰ ਇੰਨੀ ਜ਼ਬਰਦਸਤ ਹੈਗੀ ਆ ਭਈ ਮਰੀਅਲ ਤੋਂ ਮਰੀਅਲ ਪਸ਼ੂ ਨੂੰ ਪਾ ਕੇ ਤੁਸੀਂ ਦੇਖ ਲਓ, ਉਹਦੀ ਸਿਹਤ ਵਧੀਆ ਬਣ ਜਾਊਗੀ, ਮਤਲਬ ਹੱਡ ਨਹੀਂ ਦਿਸਣਗੇ
ਹੂੰ ਜੀ, ਜਾਣੀ ਤਾਕਤਵਰ ਚਾਰਾ,
ਸਰੀਰ ਦੇ ਉੱਤੇ, ਮਾਸ ਵਧੀਆ ਤਰੀਕੇ ਨਾਲ ਦੇਖਣ ਰੂਹ ਖੁਸ਼ ਹੋਊਗੀ ਪਸ਼ੂ ਨੂੰ ਪਾ ਕੇ।
ਹੂੰ ਹੂੰ
ਇੰਨਾ ਪੌਸ਼ਟਿਕ ਹੈ।
ਜਿੰਨਾ ਖੁਸ਼ ਹੋ ਕੇ ਪਸ਼ੂ ਖਾਂਦਾ, ਉਨਾ ਹੀ ਉਹਦਾ ਸਰੀਰ ਰਾਜੀ ਹੋ ਜਾਂਦਾ ਆ।
ਮਤਲਬ ਅਸੀਂ ਅੱਜ ਤੱਕ ਡੰਗਰਾਂ ਦੇ ਮਤਲਬ ਹੱਡ ਨਹੀਂ ਦੇਖੇ, ਇੰਨਾ ਚਿਰ ਹੋ ਗਿਆ ਪਾਉਂਦਿਆਂ ਨੂੰ।
ਹਾਂ। ਹੂੰ
ਵਧੀਆ ਮਤਲਬ ਕਿ ਰਹਿੰਦਾ ਉਹਨਾਂ ਦੇ ਉੱਤੇ ਫੈਟ ਜਿੰਨੀ ਚਾਹੀਦੀ ਹੁੰਦੀ ਹੈ ਡੰਗਰ ਨੂੰ। ਇਹ ਨਹੀਂ ਵੀ ਬਹੁਤ ਜ਼ਿਆਦਾ ਹੀ ਤੁਰ ਵੀ ਨਹੀਂ ਹੁੰਦਾ, ਇੱਦਾਂ ਦੀ ਨਹੀਂ, ਬਿਲਕੁਲ ਫਿੱਟ ਮੰਨ ਲਓ ਡੰਗਰ।
ਜੀ।
ਇਹ ਨਹੀਂ ਕੋਈ ਦੇਖ ਕੇ ਕਹਿ ਸਕਦਾ ਵੀ ਹੱਡ ਨਿਕਲੇ ਆ।
ਅੱਛਾ
ਤੇ ਜਿਹੜਾ ਇਹਦਾ ਅਗਲਾ ਫਾਇਦਾ ਇਹ ਆ ਕਿ ਜਿਹੜੇ ਸੂਣ ਵਾਲੇ ਪਸ਼ੂ ਹੁੰਦੇ ਆ, ਉਹਨੂੰ ਵੀ ਤੁਸੀਂ ਇਹ ਕੱਚਾ ਕੱਚਾ ਜਿਹੜਾ ਆ ਉਹ ਤੂੜੀ ਦੇ ਵਿੱਚ ਰਲਾ ਕੇ ਪਾ ਸਕਦੇ ਆ।
ਜੀ, ਹੂੰ
ਤੇ ਵੈਸੇ ਵੀ ਸਾਲ ਭਰ ਜਿਹੜਾ ਆ ਪਸ਼ੂਆਂ ਨੂੰ ਇਹ ਤੁਸੀਂ ਪਾ ਸਕਦੇ ਆ, ਚਾਹੇ ਉਹ ਦੁੱਧ ਦਿੰਦੇ ਆ ਚਾਹੇ ਨਹੀਂ ਦਿੰਦੇ। ਬਹੁਤ ਵਧੀਆ ਸਾਰਾ ਸਾਲ ਚੱਲਣ ਵਾਲਾ ਚਾਰਾ ਹੈ। ਇਹਦੇ ਵਿੱਚ ਕੋਈ ਇੱਦਾਂ ਦੀ ਦੂਜੀ ਰਾਏ ਨਹੀਂ ਵੀ ਗਰਮੀਆਂ 'ਚ ਨਹੀਂ ਪਾਉਣਾ ਜਾਂ ਸਿਆਲਾਂ 'ਚ ਨਹੀਂ ਪਾਉਣਾ, ਇਹਨੂੰ ਜਦੋਂ ਮਰਜ਼ੀ ਪਾਓ ਤੁਸੀਂ।
ਹੂੰ
ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਇਹਦੇ ਪੱਠੇ ਪਾਉਣ ਦਾ ਤੇ ਇਹਦੀ ਮਾਤਰਾ ਕਿੰਨੀ ਹੋਣੀ ਚਾਹੀਦੀ ਆ।
ਜੀ।
ਜਿਹੜਾ ਪੱਠੇ ਪਾਉਣ ਦਾ ਤਰੀਕਾ ਆ, ਸਭ ਤੋਂ ਪਹਿਲਾਂ ਜੇ ਤਾਂ ਤੁਸੀਂ ਕੂਲੇ ਨੂੰ ਹੱਥ ਪਾਉਂਦੇ ਆ ਤਾਂ ਇਹਦੇ ਵਿੱਚ ਤੁਸੀਂ ਕੋਈ ਸੁੱਕਾ ਜਿੱਦਾਂ ਚਾਰਾ ਆ ਜਾਂ ਕੋਈ ਮੁੰਡਰੀ ਕਣਕ ਤੁਸੀਂ ਥੋੜ੍ਹੀ ਜਿਹੀ ਪਕਾ ਲਈ ਆ, ਕਿਉਂਕਿ ਉਹਦੇ ਵਿੱਚ ਦਾਣਾ ਹੁੰਦਾ, ਦੁੱਧ ਵਧਾਉਂਦਾ, ਤੇ ਉਹਦੇ ਵਿੱਚ ਰਲਾ ਕੇ ਤੁਸੀਂ ਦੇ ਸਕਦੇ ਆ।
ਜੀ, ਹੂੰ ਹੂੰ ਹੂੰ
ਜੇ ਤੁਸੀਂ ਥੋੜ੍ਹਾ ਜਿਹਾ ਇਹ ਬਰਸਾਤ ਦੇ ਵਿੱਚ ਇਹਨੂੰ ਰੱਖ ਲਿਆ ਆ ਤੇ ਅੱਗੇ barseem ਦਾ ਜਿਹੜਾ barseem ਦਾ ਟਾਈਮ ਜਿਹੜਾ ਆ ਗਿਆ ਤੇ ਜਵੀ ਦਾ ਜਾਂ ਸਰ੍ਹੋਂ ਦਾ ਪੱਠਾ ਜਿਹੜਾ ਹੁੰਦਾ ਉਹਦੇ ਵਿੱਚ ਰਲਾ ਕੇ ਵੀ ਇਹਨੂੰ ਪਾ ਸਕਦੇ ਆ।
ਜੀ,
ਕਹਿਣ ਦਾ ਭਾਵ ਕਿ ਸਖਤ ਪੱਠਾ ਹੈ ਤਾਂ ਉਹਨੂੰ ਨਰਮ ਦੇ ਨਾਲ ਪਾਓ, ਤੇ ਜੇ ਇਹ ਨਰਮ ਆ ਤਾਂ ਫਿਰ ਇਹਨੂੰ ਸੁੱਕੇ ਜਿੱਦਾਂ ਤੂੜੀ ਵਗੈਰਾ ਦੇ ਨਾਲ ਪਾਓ।
ਤੂੜੀ ਵਗੈਰਾ ਜਾਂ ਕੋਈ ਹੋਰ ਜਿਹੜਾ ਚਾਰਾ ਹੈਗਾ ਉਹਦੇ ਨਾਲ ਰਲਾ ਕੇ ਪਾਇਆ ਜਾ ਸਕਦਾ, ਪਰ ਮਤਲਬ ਇਹ ਸੀ ਕਿ ਇਹ ਨਰਮ ਆ ਤੇ ਇਹਦੇ ਨਾਲ ਕੁਛ ਨਾ ਕੁਛ ਸੁੱਕਾ।
ਹਾਂ, ਰਲਾ ਕੇ ਪਾਓ।
ਜੇ ਇਹ ਪਕਾਇਆ ਹੋਇਆ ਆ ਤੇ ਫਿਰ ਐਜ਼ it is ਇੱਦਾਂ ਹੀ ਪਾ ਦਿਓ, ਜਾਂ
ਹਾਂ ਹਾਂ, ਇਹਦੇ ਨਾਲ ਹਰਾ
ਇਹਦੇ ਨਾਲ ਨਰਮ ਪੱਠਾ ਰਲਾ ਕੇ ਪਾਓ।
ਫਿਰ ਇਹਦੇ ਨਾਲ ਨਰਮ ਪੱਠਾ ਕੋਈ ਰਲਾ ਕੇ ਵਿੱਚ ਪਾ ਦਿਓ।
ਅਖੀਰ ਤੇ ਆਪਾਂ ਸਾਵਧਾਨੀਆਂ ਦੱਸੀਏ ਵੀ ਇਹਨਾਂ ਪੱਠਿਆਂ ਨੂੰ ਪਾਉਣ 'ਚ ਕੋਈ ਸਾਵਧਾਨੀ ਵੀ ਵਰਤਣੀ ਪੈਂਦੀ ਆ ਜਾਂ ਨਹੀਂ?
ਜੀ। ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ। ਜਿੱਦਾਂ ਹੁਣ ਜਦੋਂ ਇਹ ਸਖਤ ਹੋ ਜਾਂਦਾ ਬਹੁਤ ਜ਼ਿਆਦਾ ਤੇ ਲੱਕੜਾਂ ਟਾਈਪ ਬਣ ਜਾਂਦਾ, ਫਿਰ ਤੁਸੀਂ ਇਹਨੂੰ ਉੱਪਰੋਂ ਵੱਢ ਕੇ ਪਾ ਲਓ, ਬਾਕੀ ਜਿਹੜਾ ਆ ਉਹ ਵੱਢ ਕੇ ਜਾਂ ਤਾਂ ਉਹਨੂੰ ਉਹਦੀ ਬਿਜਾਈ ਕਰ ਦਿਓ ਜਾਂ ਮਲਚ ਕਰ ਦਿਓ।
ਹੂੰ ਕਿੰਨੇ ਕੁ ਫੁੱਟ?
ਜਿੱਦਾਂ ਮਤਲਬ ਕਿ ਤੁਸੀਂ ਇੰਨੀ ਉਚਾਈ ਤੋਂ ਵੱਢ ਲਓ ਇਹਨੂੰ, ਇੱਕ ਹਾਂ
ਚਾਰ ਕੁ ਫੁੱਟ ਤੋਂ।
ਕਹਿਣ ਤੋਂ ਭਾਵ ਕਿ ਜਿਸ ਲਈ ਜਿੱਥੋਂ ਅਸੀਂ ਕਟਿੰਗ ਕਰਨੀ ਆ, ਉਸ ਤੋਂ ਉੱਪਰ ਜਿਹੜਾ ਪੱਠਾ ਅਸੀਂ ਪਾਉਣ ਵਾਸਤੇ ਵਰਤਣਾ ਆ
ਸਾਢੇ ਤਿੰਨ ਚਾਰ ਫੁੱਟ।
ਹੂੰ
ਹਾਂ
ਚਾਰੇ ਦੇ ਰੂਪ ਦੇ ਵਿੱਚ,
ਹੂੰ
ਹਾਂ, ਪੱਠਾ ਨਰਮ ਹੀ ਪਾਉਣਾ।
ਉਹ ਲੱਕੜੀ ਵਾਂਗੂ ਸਖਤ ਨਹੀਂ ਹੋਣਾ ਚਾਹੀਦਾ।
ਹਾਂ,
ਹੂੰ
ਜਿੱਦਾਂ ਹੁਣ ਅਸੀਂ ਜਿਹੜਾ ਦੇਖ ਕੇ ਆਏ ਆ, ਉਹ ਅਸੀਂ ਇਸ ਕਰਕੇ ਵਧਾਇਆ ਹੋਇਆ ਉਹਨੂੰ ਕਿ ਅਸੀਂ ਅੱਗੇ ਬਿਜਾਈ ਕਰਨ ਵਾਸਤੇ ਉਹਨੂੰ ਤਿਆਰ ਕਰਨਾ ਆ।
ਬਿਜਾਈ ਕਰਨੀ ਸੀ ਜੀ। ਤੇ
ਹੂੰ
ਉਹਨੂੰ ਅਸੀਂ ਅੱਧੇ ਨੂੰ ਉੱਪਰੋਂ ਕੱਟ ਲਈਏ,
ਉਹ ਫਿਰ ਹੂੰ
ਹੂੰ
ਉਹਨੂੰ ਪੱਠੇ ਨੂੰ ਪੱਠੇ 'ਚ ਵਰਤ ਲਈਏ, ਹੇਠਲਾ ਜਿਹੜਾ ਹੈਗਾ ਉਹਨੂੰ ਅਸੀਂ ਬਿਜਾਈ 'ਚ ਵਰਤ
ਹਾਂਜੀ, ਉਹਦੇ ਨਾਲ ਕੀ ਹੁੰਦਾ ਜੇ ਅਸੀਂ ਸਖਤ ਪੱਠਾ ਪਾਉਂਦੇ ਹਾਂ, ਇੱਕ ਤਾਂ ਪਸ਼ੂਆਂ ਦੇ ਜਿਹੜੇ ਬੁੱਟ ਹੁੰਦੇ ਆ ਉਹਨਾਂ ਵਿੱਚ ਬਲੀਡਿੰਗ ਹੋਣ ਲੱਗ ਪੈਂਦੀ ਆ, ਤੇ ਸਖਤ ਹੋਣ ਕਰਕੇ ਫਿਰ ਉਹਨਾਂ ਨੂੰ ਬੰਨ ਦੀ ਸ਼ਿਕਾਇਤ ਵੀ ਜਿਹੜੀ ਹੋ ਜਾਂਦੀ ਆ।
ਹੂੰ
ਜੋ ਅਸੀਂ ਨੈਚੁਰਲੀ ਮਤਲਬ ਕਿ ਅਸੀਂ ਆਪਣਾ ਨਿੱਜੀ ਤਜਰਬੇ 'ਚ ਜੋ ਦੇਖਿਆ, ਵੈਸੇ ਤਾਂ ਇਹਨਾਂ ਨੂੰ ਬੰਨ ਦੀ ਦਿੱਕਤ ਇਹਨਾਂ ਆਉਂਦੀ ਨਹੀਂ, ਪਰ ਜੇ ਤੁਸੀਂ ਲੱਕੜਾਂ ਵਾਂਗੂ ਮਤਲਬ ਕਿ ਉਹ ਸਖਤ ਹੁੰਦਾ ਬਹੁਤ ਜ਼ਿਆਦਾ, ਇੱਦਾਂ ਦਾ ਪਾਉਂਗੇ ਤਾਂ ਫਿਰ ਬੰਨ ਦੀ ਦਿੱਕਤ ਆਊਗੀ।
ਆ ਜਾਂਦੀ ਹੈ।
ਹਾਂ, ਇਹ ਇਹਦੀ ਸਾਵਧਾਨੀ ਬਹੁਤ ਵੱਡੀ ਆ। ਜਿਹੜੀ ਇਹਦੀ ਦੂਸਰੀ ਸਾਵਧਾਨੀ ਤੁਸੀਂ ਰੱਖਣੀ ਆ ਕਿ ਜਿੱਦਾਂ ਹੁਣ ਆਹ ਵੱਟ 'ਤੇ ਬੀਜਿਆ ਹੋਇਆ ਆ, ਤੇ ਇਹਦੇ ਨਾਲ ਦਾ ਜਿਹੜਾ ਖੇਤ ਆ, ਜੇ ਉਹਦੇ ਵਿੱਚ ਪਰਾਲੀ ਆ ਜਾਂ ਗੰਨੇ ਦੀ ਖੋਰੀ ਆ, ਉਹਨੂੰ ਤੁਸੀਂ ਅੱਗ ਨਹੀਂ ਲਾਉਣੀ।
ਹਾਂਜੀ। ਹਾਂਜੀ। ਹੂੰ ਹੂੰ
ਉਹਨੂੰ ਅੱਗ ਲਾ ਕੇ ਵੀ ਜਦੋਂ ਇਹਨੂੰ ਸੇਕ ਪੈ ਜਾਂਦਾ, ਫਿਰ ਤੁਸੀਂ ਛੇ ਮਹੀਨੇ ਪਿੱਛੇ ਪੈ ਜਾਣਾ, ਕਿਉਂਕਿ ਸੇਕ ਦੇ ਨਾਲ ਝੁਲਸ ਜਾਂਦਾ।
ਹੂੰ
ਫਿਰ ਉਸ ਤੋਂ ਬਾਅਦ ਤੁਹਾਡਾ ਹਰਾ ਚਾਰਾ ਜਿਹੜਾ ਖਰਾਬ ਹੋ ਜਾਣਾ।
ਨਵੇਂ ਸਿਰੋਂ ਫਿਰ ਹੇਠਲੀਆਂ ਜਿਹੜੀਆਂ ਅੱਖਾਂ ਆਈਆਂ ਉੱਥੋਂ ਹੀ ਫੁੱਟਣਾ ਫਿਰ ਇਹਨੇ, ਉੱਪਰ ਵਾਲੀਆਂ ਅੱਖਾਂ ਜਿਹੜੀਆਂ ਚਾਹੇ ਏਡਾ ਏਡਾ ਵੀ ਹੋਇਆ ਹੋਇਆ ਉਹ ਝੁਲਸ ਜਾਣਾ ਉਹ ਖਰਾਬ।
ਹਾਂ, ਥੱਲਿਓਂ ਹੀ ਫੁੱਟਦਾ। ਹਾਂ ਹਾਂ, ਖਰਾਬ ਹੋ ਜਾਂਦਾ। ਤੇ ਜਿਹੜੀ ਇਹਦੀ ਤੀਸਰੀ ਸਾਵਧਾਨੀ ਆ, ਉਹ ਇਹ ਆ ਕਿ ਕਈ ਵਾਰੀ ਤੁਸੀਂ ਖੇਤਾਂ ਦੇ ਵਿੱਚ ਵੀ ਦੇਖਿਆ ਹੋਣਾ ਕਿ ਲੋਕ ਉੱਚਾ ਉੱਚਾ ਰੱਖ ਕੇ ਇਹਨੂੰ ਵੱਢ ਲੈਂਦੇ ਬੂਝਿਆਂ ਨੂੰ।
ਮਤਲਬ ਖੜੇ ਹੋ ਕੇ ਮੈਂ ਜਿੱਥੇ ਤੱਕ ਰਾਤੀ ਪਹੁੰਚ ਗਏ ਉੱਥੇ ਵੱਢ ਲਿਆ,
ਹਾਂ, ਖੜੇ ਹੋ ਕੇ ਇੱਦਾਂ ਮੂਧੇ ਜਿਹੇ ਹੋ ਕੇ ਜਿੱਦਾਂ ਵੱਢੀ ਜਾਂਦੇ ਆ, ਉਹ ਛੱਡ ਲੈਂਦੇ ਥੱਲਿਓਂ ਬੂਝੇ ਜਿਹੇ, ਉਹ ਉਹਨਾਂ ਦੇ ਵਿੱਚ ਸੇਂਕ ਕੀੜੀਆਂ ਕੱਢੇ ਉਹ ਆਪਣਾ ਘਰ ਬਣਾ ਲੈਂਦੇ ਪੱਕਾ।
ਹੂੰ ਹੂੰ
ਕਿਉਂਕਿ ਇਹਨੇ ਮੁੜ ਕੇ ਫੁੱਟਣਾ ਆ।
ਹਾਂ
ਜਿਹੜਾ ਬਾਜਰਾ ਹੋਵੇ ਚੱਲ ਵਿੱਚੇ ਬਹਾ ਦਿੱਤਾ ਉੱਥੇ ਚੱਲ ਜਾਂਦਾ, ਪਰ ਇਹਨੇ ਮੁੜ ਕੇ ਫੁੱਟ ਪੈਣਾ ਆ।
ਹਾਂ ਹਾਂ
ਜਿਸਲੇ ਫੁੱਟ ਪਏ ਸਾਈਡਾਂ ਤੋਂ, ਉਹ ਸੈਂਟਰ ਵਿੱਚ ਜਿਹੜਾ ਹੈਗਾ ਉਹ ਉਹ ਲੂਪ ਲੂਪ ਹੋਲ ਰਹਿ ਜਾਣਾ ਉਹਦੇ ਵਿੱਚ, ਉੱਥੇ ਫਿਰ ਸੇਂਕ
ਹਾਂ ਹਾਂ, ਉਹਦੇ ਵਿੱਚ ਫਿਰ ਜਿਹੜੀ ਸੇਂਕ ਕੀੜੀਆਂ ਆਪਣਾ ਘਰ ਪੱਕਾ ਬਣਾ ਲੈਂਦੀਆਂ, ਔਰ ਫਿਰ ਸੱਪ ਵੀ ਜਿਹੜਾ ਉੱਥੇ ਆਉਂਦਾ ਆ, ਕਿਉਂਕਿ ਡੁੱਡਾਂ ਬਣ ਜਾਂਦੀਆਂ ਵਿੱਚ, ਚੂਹੇ ਆ ਜਾਂਦੇ ਆ, ਇੱਦਾਂ ਦੀਆਂ ਮਤਲਬ ਦਿੱਕਤਾਂ ਬਹੁਤ ਆਉਂਦੀਆਂ।
ਔਰ ਅਗਲੀ ਤੁਹਾਨੂੰ ਕਟਾਈ ਵੀ ਨਹੀਂ ਉਹਨੇ ਫਿਰ ਕਰਨ ਦੇਣੀ ਉੱਚੇ ਨੇ, ਫਿਰ ਉਹ ਤੋਂ ਉੱਚਾ ਕੱਟਣਾ ਕੱਟਣਾ ਪੈਣਾ ਤੁਹਾਨੂੰ।
ਹਾਂ ਹਾਂ
ਜੇ ਉਹ ਤੁਸੀਂ ਜ਼ਮੀਨ ਦੇ ਬਰਾਬਰ ਉਹਦੇ ਕਰਕੇ ਵੱਢੋਗੇ ਤਾਂ।
ਹਾਂ।
ਕਿੰਨਾ ਕੁ ਉੱਚਾ ਵੱਢਣਾ ਹੁੰਦਾ ਵੈਸੇ ਸਹੀ ਰੂਪ?
ਇਹਨੂੰ ਜੀ ਜੇ ਤੁਸੀਂ ਰੱਖਣਾ ਤਾਂ ਇੱਕ ਇੰਚ ਛੱਡ ਕੇ ਵੱਢਣਾ ਚਾਹੀਦਾ ਜ਼ਮੀਨ ਤੋਂ, ਤਾਂ ਕਿ ਵਧੀਆ ਫਟਾ ਹੋਵੇ।
ਬਸ। ਹੂੰ
ਤੇ ਜੇ ਸਖਤ ਹੋ ਗਿਆ ਫਿਰ ਉੱਪਰੋਂ ਵੱਢ ਲਓ, ਤੇ ਫਿਰ ਇੱਕ ਇੰਚ ਛੱਡ ਕੇ ਥੱਲੇ ਉਦੋਂ ਹੀ ਵੱਢ ਦਿਓ ਨਾਲ ਤੇ ਮਲਚ ਕਰ ਦਿਓ, ਉਹ ਸਭ ਤੋਂ ਵਧੀਆ ਚੀਜ਼ ਆ।
ਇਹ ਵੀਰ ਜੀ ਇਹ ਫਾਇਦਾ ਜੇ ਅਸੀਂ ਦੇਖੀਏ ਤਾਂ ਸਭ ਤੋਂ ਵੱਡਾ ਫਾਇਦਾ ਵੀ ਇਹਨੂੰ ਕਹਿ ਸਕਦੇ ਹਾਂ, ਜਾਂ ਕਹਿ ਲਈਏ ਕਿ ਇਹਦੇ ਵੱਲ ਸਾਡਾ ਤਾਂ ਧਿਆਨ ਹੀ ਨਹੀਂ ਜਾਂਦਾ।
ਵੈਸੇ ਹੂੰ ਹੂੰ
ਇਹ ਇੱਕ ਤਰ੍ਹਾਂ ਦੇ ਨਾਲ ਪੂਰੀ ਦੀ ਪੂਰੀ ਦੀਵਾਰ ਬਣ ਜਾਣੀ ਆ ਦੂਸਰੇ ਖੇਤ ਦੇ ਨਾਲੋਂ।
ਹੂੰ
ਤੋਂ ਬਾਹਰੋਂ ਜਿੰਨਾ ਵੀ ਕੀੜੇ ਮਕੌੜਿਆਂ ਦਾ, ਤਿਤਲੀਆਂ ਦਾ, ਕੀੜਿਆਂ ਦਾ ਜਿਹੜਾ ਹਮਲਾ ਹੁੰਦਾ ਨਾ ਕਿਸੇ ਫਸਲ ਦੇ ਉੱਤੇ, ਪਹਿਲੀ ਤਾਂ ਗੱਲ ਵੀ ਇਹਨੂੰ ਕੀੜਾ ਕੋਈ ਨਹੀਂ ਲੱਗਣਾ।
ਹੂੰ ਹੂੰ
ਦੂਸਰੀ ਗੱਲ ਕਿ ਇਹਦੇ ਨੂੰ ਪਾਸ ਕਰਕੇ ਅਗਲੀ ਸਾਡੀ ਕੋਈ ਫਸਲ ਹੈਗੀ ਆ ਨਾ, ਮੰਨ ਲਓ ਅਸੀਂ ਸਾਈਡ ਦੇ ਉੱਤੇ ਇਹਨੂੰ ਕਿਨਾਰਿਆਂ 'ਤੇ ਇੱਕ ਜਾਂ ਦੋ ਔਲੀਆਂ ਲਾਈਆਂ ਹੋਈਆਂ, ਇਹਨੂੰ ਕ੍ਰੋਸ ਕਰਕੇ ਅਗਲੇ ਸਾਡੇ ਖੇਤ ਦੇ ਵਿੱਚ ਕੋਈ ਜਿਹੜੀ ਹੈਗੀ ਆ ਨਾ ਜਾ ਕੇ ਕੀੜੇ ਨਹੀਂ ਹਮਲਾ ਕਰਦੇ।
ਹੂੰ
ਇਹ ਨੋ,
ਇਹਨੂੰ ਖਾਸ ਸਪਰੇਅ ਦੀ ਵੀ ਲੋੜ ਨਹੀਂ ਹੈਗੀ?
ਹੂੰ
ਕੋਈ ਸਪਰੇਅ ਦੀ ਲੋੜ ਨਹੀਂ ਇਹਨੂੰ, ਇਹਨੂੰ ਤਾਂ ਲੱਗਣਾ ਹੀ ਨਹੀਂ ਨਾ ਕੁਛ ਵੀ।
ਅੱਛਾ, ਇਹਨੂੰ ਲੱਗਣਾ ਨਹੀਂ
ਹੂੰ
ਮਤਲਬ ਇੱਥੋਂ ਤੱਕ ਕਿ ਮੈਂ ਇਹ ਤੇ ਟੇਡਾ ਵੀ ਨਹੀਂ ਦੇਖਿਆ
ਹਜੇ ਤੱਕ।
ਹੂੰ
ਅਜੇ ਤੱਕ।
ਜਿਹੜਾ ਦੇਖਿਆ ਆ ਉਹਦਾ ਖਾਧਾ ਹੋਇਆ ਨਹੀਂ ਮੈਂ ਦੇਖਿਆ ਅੱਜ ਤੱਕ।
ਬਿਲਕੁਲ
ਮੈਂ ਟਿੱਡਾ ਦੇਖਿਆ ਇਹਦੇ ਉੱਤੇ, ਪਰ ਮੈਂ ਖਾਧਾ ਹੋਇਆ ਇੱਕ ਪੱਤਾ ਵੀ ਨਹੀਂ ਲੱਭ ਸਕਿਆ ਅੱਜ ਤੱਕ ਇਹਦੇ ਉੱਤੇ।
ਬਿਲਕੁਲ।
ਜੀ।
ਉਹ ਦੇਖ ਲਓ, ਇਹ ਤਾਂ ਖੜਾ ਆ ਉੱਥੇ।
ਹਾਂ, ਉਹ ਆਪਾਂ ਦੇਖ ਲਿਆ।
ਪਰ ਟਿੱਡੇ ਮੈਂ ਕਾਫੀ ਵੱਡੇ ਵੱਡੇ ਦੇਖੇ ਆ, ਬਾਕੀ ਥਾਂ ਘਾਹ 'ਚ ਪਏ ਹੋ ਸੀਗੇ, ਪਰ ਇਹਦੇ ਉੱਤੇ ਕੋਈ ਅਟੈਕ ਨਹੀਂ ਕੀਤਾ ਉਹਨੇ।
ਬੀਜ ਦੀ ਜਿੱਦਾਂ ਹੁਣ ਰਿਕੁਆਇਰਮੈਂਟ ਰਹਿੰਦੀ ਆ ਲੋਕਾਂ ਨੂੰ ਵੀ ਚਾਹੁੰਦੇ ਆ ਲੋਕ ਵੀ ਅਸੀਂ ਵੀ ਬੀਜੀਏ ਇਹ, ਤੇ ਅਸੀਂ ਨੈਕਸਟ ਮਤਲਬ ਕਿ ਅਗਲੇ ਸਾਲ ਵਾਸਤੇ ਜਿੱਦਾਂ ਤਿਆਰ ਹੋ ਗਿਆ ਸਾਡੇ ਕੋਲ, ਇਹ ਅਗਲੇ ਸਾਲ ਸਾਨ ਜਿਹੜਾ ਲੋਕਾਂ ਨੂੰ ਮਿਲ ਸਕਦਾ ਆ।
ਜੀ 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 ਜੀ।
ਪਰ ਜੇ ਕੋਈ ਕਹੇ ਵੀ ਇਸ ਵਾਰੀ ਸਾਨੂੰ ਲਿਆ ਕੇ ਦੇ ਦਿਓ, ਤੇ ਉਹ ਸਾਡੇ ਕੋਲ ਪੋਸੀਬਲ ਨਹੀਂ ਹੋਣਾ। ਉਹਦੇ ਕਈ ਰੀਜ਼ਨ ਆ ਕਿ ਅਸੀਂ ਇੱਕ ਤਾਂ ਵਧਾਇਆ ਇਸ ਵਾਰੀ ਆ, ਤੇ ਦੂਸਰਾ ਅਸੀਂ ਸਿਰਫ ਆਪਣੇ ਪਸ਼ੂਆਂ ਵਾਸਤੇ ਰੱਖਿਆ ਸੀਗਾ ਇਹਨੂੰ, ਕੋਈ ਜਿਹੜਾ ਲੋਕਾਂ ਨੂੰ ਦੇਣ ਵਾਸਤੇ ਕਦੀ ਨਹੀਂ ਇੱਦਾਂ ਦਾ ਸੋਚਿਆ ਸੀ।
ਹੂੰ ਹੂੰ ਹੂੰ
ਪਰ ਨੈਕਸਟ ਸਾਲ ਜੇ ਕੋਈ ਚਾਹੁੰਦਾ ਹੋਇਆ ਤਾਂ ਉਹਨੂੰ ਜ਼ਰੂਰ ਅਸੀਂ ਜਿਹੜੀਆਂ ਆ ਅੱਖਾਂ ਜ਼ਰੂਰ ਦੇਵਾਂਗੇ।
ਇਹ ਇੱਕ ਚਾਰਾ ਦਿਖਾਉਣਾ ਮੇਰਾ ਮਕਸਦ ਸਿਰਫ ਇਹ ਹੈ ਕਿ ਜਿਹੜੇ ਤੁਸੀਂ ਚਾਰੇ ਵੱਖ-ਵੱਖ ਪੁੱਛਦੇ ਰਹਿੰਦੇ ਆ, ਤੋ ਇੱਕ ਮਤਲਬ ਆਯੁਰਵੇਦ ਨਾਲ ਜੁੜੇ ਹੋਏ ਇਨਸਾਨ ਵੈਦ ਰਣਜੋਤ ਸਿੰਘ ਤੇ ਦੂਸਰੇ ਉਹ ਇਨਸਾਨ ਸਰਦਾਰ ਦਵਿੰਦਰ ਸਿੰਘ ਜੀ, ਜੋ ਕਿ ਖੁਦ ਇੱਕ ਅਧਿਆਪਕ ਨੇ ਤੇ ਉਹ ਇੱਕ ਆਰਗੈਨਿਕ ਖੇਤੀ ਨਾਲ ਜੁੜੇ ਹੋਏ ਬੰਦੇ ਨੇ, ਜਿਹੜੇ ਕਿ ਆਰਗੈਨਿਕ ਖੇਤੀ ਕਰਦੇ ਨੇ। ਦੂਜੀ ਗੱਲ ਦੇਖੋ, ਇਹਨਾਂ ਨੇ ਜਿਹੜੀ ਚੀਜ਼ ਦੱਸੀ ਆ ਉਹ ਇਹਨਾਂ ਦੇ ਪਰਿਵਾਰ ਦੇ ਵਿੱਚ ਉਹ ਪੱਠੇ ਨੇ ਜਿਹੜੇ ਕਿ ਸਨ ਸਤਾਨਵੇਂ ਅਠਾਨਵੇਂ ਦੇ ਇਹ ਦੱਸ ਰਹੇ ਆ, ਤਕਰੀਬਨ ਤਕਰੀਬਨ ਸਤਾਈ ਅਠਾਈ ਸਾਲ ਹੋ ਚੱਲੇ ਆ। ਤੋਂ ਸਤਾਈਆਂ ਅਠਾਈਆਂ ਸਾਲਾਂ ਦੀ ਜਿਹੜੀ ਚੀਜ਼ ਲਿਆਂਦੀ ਹੋਈ ਆ, ਦੇਖੋ ਉਹ ਬੜੀ ਵਧੀਆ ਚੀਜ਼ ਆ ਵੀ ਉਹਨਾਂ ਨੇ ਉਹ ਚੀਜ਼ ਸਾਂਭ ਕੇ ਰੱਖੀ ਹੋਈ ਆ, ਹਨਾ। ਤਾਂ ਮੈਂ ਸਿਰਫ ਉਹ ਚੀਜ਼ ਦੇ ਪੱਖ ਤੋਂ ਦਿਖਾਉਣਾ। ਹੁਣ ਤੁਸੀਂ ਕਹੋਗੇ ਪੱਠੇ ਵੀ ਬਹੁਤ ਵਧੀਆ ਆ, ਸਾਰਾ ਕੁਝ ਦਿਖਾਤਾ, ਪਰ ਇਹਦਾ ਸਾਨੂੰ ਕਲਮਾਂ ਦੇ ਯਾਰ, ਸਾਨੂੰ ਇੱਕ ਕਲਮ ਦੇ ਦੇ, ਸਾਨੂੰ ਦੋ ਦੇ ਦੇ। ਤੁਸੀਂ ਕਮੈਂਟਸ ਜ਼ਰੂਰ ਕਰੋਗੇ, ਤੁਸੀਂ ਫੋਨ ਵੀ ਕਰੋਗੇ, ਤੁਸੀਂ ਮੈਸੇਜ ਵੀ ਕਰੋਗੇ, ਪਰ ਹੁਣ ਮੈਂ ਤੁਹਾਨੂੰ ਫਿਰ ਹੋਲਡ ਤੇ ਪਾਉਂਗਾ। ਮੈਂ ਮੁਆਫੀ ਚਾਹੂੰਗਾ ਕਿ ਹਜੇ ਅਸੀਂ ਤੁਹਾਨੂੰ ਇਸ ਸਾਲ ਇਹਦੀਆਂ ਕਲਮਾਂ ਨਹੀਂ ਦੇਵਾਂਗੇ, ਤੁਹਾਨੂੰ ਵੇਟ ਕਰਨੀ ਪਊਗੀ ਨੈਕਸਟ ਈਅਰ ਤੱਕ। ਇੱਥੇ ਹੀ PR Panjab ਦੇ ਉੱਤੇ, PR Panjab ਦੇ ਉੱਤੇ ਹੀ ਇਹੀ ਸਰਦਾਰ ਦਵਿੰਦਰ ਸਿੰਘ ਤੇ ਇਹੀ ਵੈਦ ਰਣਜੋਤ ਸਿੰਘ ਜੀ ਵੀਡੀਓ ਪਾਉਣਗੇ, ਆਪਾਂ ਨੂੰ ਇਤਲਾਹ ਦੇਣਗੇ ਕਿ ਹੁਣ ਅਸੀਂ ਅੱਖਾਂ ਬਣਾ ਲਈਆਂ ਨੇ। ਪਰ ਪਹਿਲਾਂ ਹੀ ਦੱਸ ਦਵਾਂ ਕਿ ਉਦੋਂ ਨੂੰ ਵੀ ਟਾਂਡੇ ਨਹੀਂ ਦਿੱਤੇ ਜਾਣੇ, ਤੁਹਾਨੂੰ ਦੋ ਦੋ ਚਾਰ ਚਾਰ ਅੱਖਾਂ ਹੀ ਦਿੱਤੀਆਂ ਜਾਣੀਆਂ ਨੇ। ਦੋ ਦੋ ਚਾਰ ਚਾਰ ਅੱਖਾਂ ਕਾਰਨ ਇਹ ਆ ਕਿ ਜਿਹਨੂੰ ਬਾਈ ਲੋੜ ਆ, ਜਦੋਂ ਟਾਂਡਾ ਤੁਸੀਂ ਇੱਕ ਲਾ ਲਿਆ, ਤਿੰਨਾਂ ਮਹੀਨਿਆਂ ਦੇ ਵਿੱਚ ਇਹ ਟਾਂਡਾ ਤੁਹਾਡਾ ਤਿਆਰ ਹੋ ਜਾਣਾ। ਉਹਦੇ ਵਿੱਚੋਂ ਅੱਠ ਅੱਠ ਦਸ ਦਸ ਪੰਦਰਾਂ ਪੰਦਰਾਂ ਵੀ ਟਾਂਡੇ ਜਿਹੜੇ ਨਿਕਲ ਆਉਣੇ ਆ ਇੱਕ ਅੱਖ ਦੇ ਵਿੱਚੋਂ, ਤਾਂ ਉਦੋਂ ਬਾਅਦ 'ਚ ਤੁਸੀਂ ਜਿੰਨੇ ਮਰਜ਼ੀ ਲਾਈ ਜਾਇਓ, ਉਹਦੇ ਕੋਈ ਪ੍ਰੋਬਲਮ ਨਹੀਂ ਆਉਣ ਲੱਗੀ। ਤੁਸੀਂ ਭਾਵੇਂ ਦੋ ਖੇਤ ਤਿਆਰ ਕਰ ਲਿਓ ਦੋ ਅੱਖਾਂ ਤੋਂ। ਪਰ ਜੇ ਤੁਸੀਂ ਕਹੋ ਵੀ ਆਪਾਂ ਤੁਹਾਨੂੰ ਟਾਂਡੇ ਫੜਾਈਏ, ਆਪਾਂ ਦੋ ਦੋ ਚਾਰ ਚਾਰ ਪੰਜ ਪੰਜ ਟਾਂਡੇ ਦਈਏ, ਇਹ ਪੋਸੀਬਲ ਨਹੀਂ ਹੈਗਾ। ਵੀਰ ਭਰਾ ਭੈਣ ਕੋਈ ਇਦਾਂ ਦਾ ਕਮੈਂਟ ਨਾ ਕਰਿਓ।
ਅਸੀਂ ਉਹਦਾ ਜਵਾਬ ਵੀ ਨਹੀਂ ਦੇ ਸਕਦੇ, ਮੁਆਫੀ ਚਾਹਾਂਗੇ। ਦੇਖੋ, ਹਰ ਇੱਕ ਬੰਦੇ ਦੇ ਇੱਕ ਵਸੀਲੇ ਹੁੰਦੇ ਆ, ਹਰ ਇੱਕ ਬੰਦੇ ਦਾ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ। ਸਾਰੇ ਬੰਦੇ ਜਿਹੜੇ ਹੁੰਦੇ ਆ ਉਹ ਇੱਕੋ ਜਿਹੇ ਨਹੀਂ ਹੁੰਦੇ, ਹਨਾ? ਸਿਸਟਮੈਟਿਕਲੀ ਆਪਾਂ ਚੱਲਣਾ ਹੁੰਦਾ। ਸੋ ਥੋੜ੍ਹਾ ਜਿਹਾ ਉਸ ਚੀਜ਼ ਨੂੰ ਮੇਰੀ ਮਜਬੂਰੀ ਸਮਝ ਲਿਓ, ਪਰ ਮੈਂ ਚੀਜ਼ ਦਿਖਾਉਣੀ ਸੀ, ਮੈਂ ਦਿਖਾ ਦਿੱਤੀ। ਇਹਨਾਂ ਬੰਦਿਆਂ ਦੇ ਆਪਾਂ ਧੰਨਵਾਦੀ ਹਾਂ, ਸਰਦਾਰ ਦਵਿੰਦਰ ਸਿੰਘ ਉਹਨਾਂ ਦੇ, ਸਰਦਾਰ ਰਣਜੋਤ ਸਿੰਘ ਜੀ ਹਕੀਮ ਸਾਹਿਬ ਜਿਹੜੇ, ਦੇਖੋ ਉਹਨਾਂ ਨੇ ਮੈਨੂੰ ਸਪੈਸ਼ਲੀ ਸੱਦਿਆ। ਮੈਂ ਤਕਰੀਬਨ ਸੌ ਕਿਲੋਮੀਟਰ ਤੋਂ ਵੀ ਉੱਪਰ ਆਇਆ ਹੈਗਾ ਇਹਨਾਂ ਕੋਲ, ਹਨਾ? ਤਾਂ ਸੌ ਕਿਲੋਮੀਟਰ ਮੈਂ ਹਜੇ ਵਾਪਸ ਜਾਣਾ ਆ, ਹਨਾ? ਤਾਂ ਇਹਨਾਂ ਬੰਦਿਆਂ ਨੇ ਮੈਨੂੰ ਟਾਈਮ ਦਿੱਤਾ, ਇੱਕ ਚੀਜ਼ ਦਿਖਾ ਲਈ। ਇਹ ਚਾਹੁੰਦੇ ਮੈਨੂੰ ਨਾ ਕਰ ਸਕਦੇ ਸੀ, ਇਹਨਾਂ ਨੂੰ ਕੀ ਲੋੜ ਪਈ ਆ ਮੈਨੂੰ ਚੀਜ਼ ਦਿਖਾਉਣ ਦੀ, ਬਟ ਉਹਨਾਂ ਨੇ ਦਿਖਾ ਲਈ ਆ। ਇਹਨਾਂ ਦਾ ਧੰਨਵਾਦ ਕਰਨਾ ਬਣਦਾ ਵੀ ਇਹ ਬੀਜ ਜਾਂ ਕਲਮਾਂ ਆਪਾਂ ਨੂੰ ਦੇਣਗੇ ਦੇਣਗੇ ਅਗਲੇ ਸਾਲ, ਉਦੋਂ ਤੱਕ ਆਪਾਂ ਥੋੜ੍ਹੀ ਵੇਟ ਕਰੀਏ। ਬਾਕੀ ਥੋੜ੍ਹਾ ਜਿਹਾ ਬਹੁਤਾ ਬੀਜ ਜਿਹੜਾ ਇਹਨਾਂ ਨੂੰ ਆਪਾਂ ਬੇਨਤੀ ਕਰਦੇ ਕਿ ਉਹ ਤਿਆਰ ਕਰ ਰੱਖਣ, ਜੇ ਹੋ ਸਕਿਆ ਤਾਂ ਜ਼ਰੂਰ ਆਪਾਂ ਕਿਸਾਨ ਵੀਰਾਂ ਨੂੰ ਦੇਵਾਂਗੇ। ਜਿੰਨਾ ਵੀ ਹੋ ਸਕਦਾ ਇਹ ਤਿਆਰ ਕਰਨ, ਤਾਂ ਫਿਰ ਅਗਲੇ ਸਾਲ ਆਪਾਂ ਵੀਡੀਓ ਪਾ ਕੇ ਇੱਥੇ ਹੀ ਵੰਡਾਂਗੇ, ਕੋਈ ਦਿੱਕਤ ਨਹੀਂ। ਬਾਕੀ ਯੂਨੀਵਰਸਿਟੀ ਆਪਣੀ ਜਿਹੜੀ ਹੈਗੀ ਆ, ਉਹਦਾ ਹੀ ਇਹ ਬੀਜ ਜਿਹੜਾ ਇਹਨਾਂ ਦੇ ਬਜ਼ੁਰਗਾਂ ਦਾ ਸਾਂਭਿਆ ਹੋਇਆ ਆ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਈ ਹੋਣੀ ਆ, ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰ ਦਿਓ ਕਿਸਾਨ ਵੀਰਾਂ ਦੇ ਨਾਲ। ਇਹਨੂੰ ਸੇਵ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਲਓ। ਸਾਡਾ ਨੰਬਰ ਤੁਹਾਡੇ ਕੋਲ ਹੈਗਾ ਹੀ ਆ, ਕੋਈ ਪ੍ਰੋਬਲਮ ਨਹੀਂ, ਅਗਲੇ ਸਾਲ ਸੰਪਰਕ ਕਰ ਲਈਓ। ਮੈਂ ਇਸੇ ਕਰਕੇ ਕੋਈ ਵੀ ਨੰਬਰ ਨਹੀਂ ਹਜੇ ਦੇ ਰਿਹਾ ਇਹਦੇ ਵਿੱਚ, ਨਾ ਮੈਂ ਕੋਈ ਵੀ ਤੁਹਾਨੂੰ ਪਤਾ ਦੱਸ ਰਿਹਾ ਇਹਦੇ ਵਿੱਚ, ਹਨਾ, ਕਿਉਂਕਿ ਲੋਕ ਨਾ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਸੋ ਉਹਦੇ ਲਈ ਮੈਂ ਮੁਆਫੀ ਚਾਹੁੰਦਾ, ਪਰ ਵੀਡੀਓ ਸੇਵ ਰੱਖਿਓ, ਚੈਨਲ PR Panjab ਨੂੰ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰ ਦਿਓ, ਸੇਵ ਕਰ ਲਿਓ ਤੇ ਦੋਸਤਾਂ ਨੂੰ ਦੱਸ ਦਿਓ, ਤਾਂ ਜੋ ਜਿਹੜਾ ਇਹ ਚੀਜ਼ ਆਪਾਂ ਅਗਲੇ ਸਾਲ ਜਿਹੜਾ ਆ ਉਹ ਆਪਾਂ ਤੁਹਾਨੂੰ ਦੇ ਸਕੀਏ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਪਹਿਲੀ ਵਾਰੀ ਆਏ ਹੋ ਚੈਨਲ ਦੇ ਉੱਤੇ ਤਾਂ ਸਬਸਕ੍ਰਾਈਬ ਕਰ ਲਿਓ। ਬਾਕੀ YouTube ਤੇ ਦੇਖ ਰਹੇ ਹੋ ਤੇ ਹਾਈਪ ਵਾਲਾ ਬਟਨ ਥੱਲੇ ਦੱਬ ਦਿਆ ਕਰੋ, ਸਾਡੇ ਲਈ ਬਹੁਤ ਜ਼ਰੂਰੀ ਹੈ। ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।